ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਸਿੰਘ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰੋ। ਮੈਂ ਆਸ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਜਿੱਦਾਂ ਤੁਹਾਨੂੰ ਪਤਾ ਆ, ਪੰਜਾਬੀ ਸੰਗੀਤ ਜਗਤ ਦੇ ਨਾਲ ਜੁੜੇ ਹੋਏ ਨਗੀਨਿਆਂ ਦੇ ਨਾਲ ਮੈਂ ਤੁਹਾਡੀਆਂ ਗੱਲਾਂ ਬਾਤਾਂ ਕਰਾਉਣਾ ਹੈ ਤੇ ਅੱਜ ਉਸੇ ਹੀ ਸਿਲਸਿਲੇ ਨੂੰ ਅੱਗੇ ਆਪਾਂ ਵਧਾਉਣਾ ਆ। ਅੱਜ ਇੱਕ ਮਹਾਨ ਕਲਮ ਸੰਗਦਿਲ ਸੰਤਾਲੀ ਸਾਹਿਬ ਸਾਡੇ ਆਵਾਜ਼ ਦੇ ਜ਼ਰੀਏ ਜ਼ਿੰਦਾਬਾਦ ਦੇ ਨਾਲ ਜੁੜ ਗਏ ਆ। ਆ ਜਾਓ ਆਪਾਂ ਸੰਗਦਿਲ ਸੰਤਾਲੀ ਸਾਹਿਬ ਦਾ welcome ਕਰਦੇ ਹਾਂ ਤੇ ਉਹਨਾਂ ਨਾਲ ਕਰਾਂਗੇ ਹਲਕੀਆਂ ਫੁਲਕੀਆਂ ਗੱਲਾਂ ਬਾਤਾਂ। ਸੰਗਦਿਲ ਸੰਤਾਲੀ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ welcome ਹੈ ਜੀ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਨੇ?
ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਪਹਿਲਾਂ ਤਾਂ ਤੁਸੀਂ ਸੁਣਾਓ, ਠੀਕ ਠਾਕ ਹੋ? ਚੜ੍ਹਦੀ ਕਲਾ ਆ?
ਮੈਂ ਜਮਾਂ ਚੜ੍ਹਦੀ ਕਲਾ। ਮੇਰੇ ਵੱਲੋਂ ਸਾਰੇ Jindabad Tv ਰੇਡੀਓ ਸੁਣਦੇ ਦਰਸ਼ਕਾਂ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਤੇ ਅੱਜ ਖਾਸ ਕਰਕੇ ਸੰਗਦਿਲ ਬਾਈ ਜੀ, ਜਦੋਂ ਨਾ ਮੈਂ ਅੱਜ ਸਟੂਡੀਓ ਨੂੰ ਪਿੰਡੋਂ ਨਿਕਲਿਆ, ਹੂੰ ਪਲਾਨ ਤੁਹਾਡੇ ਨਾਲ ਬੜੇ ਸੀਗੇ, ਬੜੇ ਮਨ ਚ ਸੀਗਾ ਵੀ ਆਲਮੋਸਟ ਮੈਂ ਦੋ ਵੀਕਾਂ ਤੋਂ ਤੁਹਾਡੇ ਨਾਲ ਸੰਪਰਕ ਸੀ, ਕਿਉਂ ਤੁਸੀਂ ਵੀ ਥੋੜ੍ਹੇ ਜਿਹਾ ਰਜ਼ੇਵੇਂ ਆ, ਤੁਹਾਡੇ ਵੀ ਤੁਸੀਂ ਵੀ ਬਿਜੀ ਸੀ।
ਅੱਛਾ ਜੀ।
ਅੱਜ ਆਉਂਦੇ ਨਾ ਮੈਂ ਜਦੋਂ ਇੱਕ ਫਿਰ ਗਾਣਾ ਗੱਡੀ ਵਿੱਚ ਲਾਇਆ, ਗਾਣਾ ਵੱਜਿਆ, ਕਹਿੰਦਾ ਘੁੰਮਣ ਘੁਮਾਉਣ ਨੂੰ ਠਾਰ ਰੱਖੀ ਆ, ਬੁਲਟ ਰੱਖਿਆ ਪਟਾਕੇ ਪਾਉਣ ਨੂੰ।
ਜੀ।
ਤੇ ਜਦੋਂ ਫਿਰ ਪਟਾਕੇ ਵਾਲੀ ਗੱਲ ਆਈ ਤੇ ਇੱਕਦਮ ਤੁਹਾਡਾ ਚਿਹਰਾ ਮੇਰੇ ਅੱਖਾਂ ਦੇ ਮੂਹਰੇ ਆ ਗਿਆ। ਪਰ ਜੋ ਤੁਸੀਂ ਗਾਣਾ ਲਿਖਿਆ, ਮੈਂ ਤੁਹਾਡਾ ਧੰਨਵਾਦ ਕਰਨਾ ਆ ਤੇ ਤੁਹਾਡਾ ਇੱਕ ਵਾਰੀ ਮੈਂ welcome ਕਰਨਾ ਆ।
ਬਹੁਤ ਬਹੁਤ ਸ਼ੁਕਰਾਨਾ ਵੀਰ, ਜਿਉਂਦੇ ਵਸਦੇ ਰਹੋ, ਧੰਨਵਾਦ ਟਾਈਮ ਦੇਣ ਲਈ ਜੀ।
ਹਾਂ, ਤੇ ਅੱਜ ਖਾਸ ਕਰਕੇ ਅੱਜ ਥੋੜੀਆਂ ਹਲਕੀਆਂ ਫੁਲਕੀਆਂ ਗੱਲਾਂ ਕਰਨੀਆਂ। ਮੈਨੂੰ ਪਤਾ ਹੈ ਤੁਸੀਂ ਬਿਜ਼ੀ ਆ, ਪਰ ਥੋੜਾ ਜਿਹਾ ਤੁਹਾਤੋਂ ਬਿਜ਼ੀ ਅੱਜ ਟਾਈਮ ਲਿਆ ਤੇ ਮੈਂ ਕਹੂੰਗਾ ਥੋੜਾ ਜਿਹਾ ਮੈਂ ਅੱਜ ਤੁਹਾਨੂੰ ਪਹਿਲਾਂ ਤਾਂ ਲੈ ਕੇ ਜਾਊਂਗਾ ਸੋਹਣਾ ਵਤਨ ਪੰਜਾਬ। ਪੰਜਾਬ ਤੋਂ ਆਪਣਾ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ?
ਪੰਜਾਬ ਸਟੇਟ ਦੇ ਨਾਲ ਲੱਗਦੀ ਹੱਦ ਰਾਜਸਥਾਨ ਦੇ ਗੰਗਾਨਗਰ ਜ਼ਿਲ੍ਹੇ ਦੇ ਵਿੱਚ ਕਰਨਪੁਰ ਤਹਿਸੀਲ ਦੇ ਵਿੱਚ ਪੈਂਦਾ ਪੈਂਦਾ ਸੰਤਾਲੀ ਐਫ ਪਿੰਡ ਆ ਜੀ ਮੇਰਾ। ਉੱਥੇ ਹੀ ਮੇਰਾ ਜਨਮ ਸਥਾਨ ਆ, ਉੱਥੇ ਹੀ ਜਨਮ ਹੋਇਆ ਤੇ ਜ਼ਿਆਦਾਤਰ ਜਿਹੜਾ ਮੇਰਾ ਬਚਪਨ ਤੇ ਜਵਾਨੀ ਗੁਜ਼ਰੀ ਉਹ ਪੰਜਾਬ 'ਚ ਗੁਜ਼ਰੀ, ਕਿਉਂਕਿ ਨਾਨਕਾ ਪਰਿਵਾਰ ਮੇਰਾ ਪੰਜਾਬ ਦੇ ਵਿੱਚ ਬਾਘਾ ਪੁਰਾਣਾ ਏਰੀਆ ਤੇ ਬਾਘਾ ਪੁਰਾਣਾ ਪਿੰਡ। ਇਸ ਕਰਕੇ ਸ਼ੁਰੂ ਤੋਂ ਲੈ ਕੇ ਹੀ ਜੁੜਾਵ ਜਿਹੜਾ ਹੈਗਾ ਉਹ ਪੰਜਾਬ ਨਾਲ ਤੇ ਪੰਜਾਬੀਅਤ ਦੇ ਨਾਲ ਰਿਹਾ ਹੀ ਹੈ ਜੀ।
ਹੂੰ ਤੇ ਸੰਗਦਿਲ ਬਈ, ਮੈਂ ਜੇ ਆਪਾਂ ਕਹਿੰਦੇ ਨੇ ਹੁੰਦੇ ਵੀ ਕੁਦਰਤੀ ਆ, ਜਦੋਂ ਨਾ ਕੋਈ ਪਰਿਵਾਰ ਦੇ ਵਿੱਚ ਗੱਲ ਚੱਲਦੀ ਹੋਵੇ ਤਾਂ ਕੁਦਰਤੀ ਉਹ ਚੀਜ਼ ਗਾਹਾਂ ਆ ਜਾਂਦੀ ਆ। ਕੋਈ ਪਰਿਵਾਰਕ ਨੇ ਵੀ ਕਿਸੇ ਮੈਂਬਰ ਨੇ ਕਲਮ ਚੱਕੀ ਸੀਗੀ?
ਨਹੀਂ ਜੀ, ਪਰਿਵਾਰ 'ਚ ਤਾਂ ਕਲਮਾਂ ਚੱਕਣ ਦਾ ਤਾਂ ਸੋਚਣ ਨਹੀਂ ਦਿੰਦੇ, ਚਾਹੇ ਤਾਂ ਕਲਮਾਂ ਖੋਹਦੇ ਸੀਗੇ ਪਰਿਵਾਰ ਵਾਲੇ ਤਾਂ।
ਬਹੁਤ ਵਧੀਆ, ਬਹੁਤ ਵਧੀਆ ਗੱਲ ਕਹੀ ਆ ਆਪਣੀ।
ਜਦ ਪਤਾ ਲੱਗਦਾ ਸੀ ਇਹ ਲਿਖੀ ਜਾਂਦਾ ਕੁਝ, ਉਦੋਂ ਗਾਲਾਂ ਪੈਣੀਆਂ ਸ਼ੁਰੂ ਹੋ ਜਾਂਦੀਆਂ ਸੀ।
ਬਿਲਕੁਲ
ਤੇ ਪਰਿਵਾਰ ਦੇ ਵਿੱਚ ਤਾਂ ਨਹੀਂ, ਨਾ ਕੋਈ ਆਂਢ ਗੁਆਂਢ, ਨਾ ਪਿੰਡ ਦੇ ਵਿੱਚ ਕਿਤੇ ਵੀ ਨਹੀਂ ਸੀਗੇ ਇਹੋ ਜਿਹਾ ਸਿਸਟਮ। ਐਸੇ ਕੁਦਰਤ ਵੱਲੋਂ ਹੀ ਜਿਹੜੀ ਚੇਤਕ ਲੱਗੀ ਹੈ ਜੀ।
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਵਧੀਆ। ਪਰ ਜੇ ਮੈਂ ਅੱਜ ਜਿੰਨੇ ਵੀ ਤੁਸੀਂ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਤੇ ਮੈਂ ਸੰਗਦਿਲ ਭਾਜੀ ਹੁਣਾਂ ਦੀ ਕਲਮ ਦਾ ਆਲਰੇਡੀ ਬਹੁਤ ਵੱਡਾ ਫੈਨ ਆ, ਤੇ ਇਸ ਕਰਕੇ ਅੱਜ ਆਪਾਂ ਗੱਲਾਂ ਬਾਤਾਂ ਕਰਨੀਆਂ ਆ। ਤੇ ਮੈਂ ਕਹੂੰਗਾ ਸੰਗਦਿਲ ਬਾਈ, ਜਿਹੜੀ ਮਾਂ ਆ ਨਾ, ਮਾਂ ਨੂੰ ਆਪਣੇ ਜੇਠੇ ਪੁੱਤ ਨਾਲ ਬੜਾ ਪਿਆਰ ਹੁੰਦਾ ਆ ਤੇ ਬੜਾ ਸਤਿਕਾਰ ਹੁੰਦਾ ਔਰ ਬੜਾ ਤੀਹ ਹੁੰਦਾ ਆ।
ਜੀ
ਜੇ ਤੁਸੀਂ ਮੇਰੀ ਗੱਲ ਸਮਝ ਗਏ ਆ, ਤੇ ਮੈਂ ਕਹੂੰਗਾ ਜਦੋਂ ਤੁਸੀਂ ਕਲਮ ਚੱਕੀ ਇੱਕ ਪੇਪਰ ਦੇ ਉੱਤੇ, ਜਦੋਂ ਤੁਸੀਂ ਮੋਤੀ ਲਿਖੇ, ਛੇ ਤੁਹਾਨੂੰ ਚੇਤਾ ਹੋਵੇ, ਮੈਂ ਕਹੂੰਗਾ ਥੋੜਾ ਜਿਹਾ ਬਰੀਫ ਦੇ ਵਿੱਚ ਜ਼ਿੰਦਾਬਾਦ ਦੇ ਵਿਊ ਲਈ ਮਾੜਾ ਦੱਸਿਓ, ਪਹਿਲਾ ਗਾਣਾ ਕਿਹੜਾ ਲਿਖਿਆ, ਕਿੱਦਾਂ ਦੀ ਪੋਜੀਸ਼ਨ?
ਜੀ ਹਾਂਜੀ। ਲਿਖਿਆ ਮੈਂ ਜਿਹੜਾ ਸੀ ਉਹ ਰਿਕਾਰਡ ਬਹੁਤ ਲੇਟ ਹੋਇਆ, ਤੇ ਜਿਹੜਾ ਬਾਅਦ ਚ ਲਿਖਿਆ ਸੀ ਰਿਕਾਰਡ ਪਹਿਲਾਂ ਹੋ ਗਿਆ ਸੀ।
ਹੂੰ
ਮੈਂ ਲਿਖਣ ਤਾਂ ਲੱਗ ਗਿਆ ਸੀ ਕਰੀਬ ਬਾਨਵੇਂ ਦੇ ਵਿੱਚ ਜੀ, ਬਾਨਵੇਂ ਤੋਂ।
ਹੂੰ ਹੂੰ
ਤੇ ਪਹਿਲਾ ਗੀਤ ਜਿਹੜਾ ਲਿਖਿਆ ਸੀਗਾ ਉਹ ਡੁਐਟ Song ਸੀ, ਜਿਹੜਾ ਬਾਅਦ ਚ ਅਸੀਂ ਧਰਮਪ੍ਰੀਤ ਦੀ ਟੇਪ ਦੇ ਵਿੱਚ ਰਿਕਾਰਡ ਕਰਾਇਆ ਮੈਨੇ ਤਾਂ ਛੇ ਸੱਤ ਦੇ ਵਿੱਚ।
ਹਾਂਜੀ।
ਉਹ ਸੀਗਾ ਤੂੰ ਰੁੱਸਣਾ ਸਿੱਖ ਗਈ ਸਖੀਆਂ ਤੋਂ, ਤੈਨੂੰ ਯਾਰ ਬਣਾਉਣਾ ਨਹੀਂ ਆਇਆ,
ਓ
ਸੁਦੇਸ਼ ਕੁਮਾਰੀ ਤੇ ਧਰਮਪ੍ਰੀਤ ਦੀ ਆਵਾਜ਼ 'ਚ। ਤੇ ਲੇਕਿਨ ਜਿਹੜਾ ਮੇਰਾ ਪਹਿਲਾ ਰਿਕਾਰਡ ਹੋਇਆ ਉਹ ਹੋਇਆ ਸੀਗਾ ਮਾਪੇ ਤੈਨੂੰ ਘੱਟ ਰੋਣਗੇ ਬਹੁਤਾ ਰੋਣਗੇ ਦਿਲਾਂ ਦੇ ਜਾਨੀ।
ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ! ਤੁਸੀਂ ਤਾਂ ਫਿਰ ਲਾ ਹੀ ਸਿਰੇ ਦਿੱਤੀ ਆ। ਕਹਿੰਦੇ ਹੁੰਦੇ ਆ ਵੀ ਪੁੰਗਰ ਵਾਲੇ ਪੁੰਗਰ ਜਾਂਦੇ ਨੇ ਪੱਥਰਾਂ ਦਾ ਸੀਨਾ ਪਾੜ ਕੇ। ਤਾਂ ਤੁਸੀਂ ਫਿਰ ਜਦੋਂ ਇਹ ਗੱਲਾਂ ਸ਼ੁਰੂਆਤਾਂ ਹੋਈਆਂ, ਜਦੋਂ ਤੁਸੀਂ ਕਲਮ ਚੱਕੀ, ਜਦੋਂ ਕਲਮ ਚੱਕੀ ਤੇ ਫਿਰ ਇੱਕ ਵਾਰੀ ਪਤਾ ਲੱਗ ਗਿਆ, ਔਰ ਜਦੋਂ ਫਿਰ ਸੰਗਦਲ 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 ਫਿਰ ਸੰਤਾਲੀ ਸੰਤਾਲੀ ਹੋ ਗਈ। ਤੇ ਇੱਕ ਵਾਰ ਤਾਂ ਜੇ ਧਰਮਪ੍ਰੀਤ ਸਾਹਿਬ ਦੀ ਤੁਸੀਂ ਗੱਲ ਕੀਤੀ ਆ, ਤੁਸੀਂ ਚੋਟੀ ਦੇ ਆਪਣੇ ਗਾਇਕਾਂ ਨੂੰ ਤੁਸੀਂ ਆਪਣੇ ਗੀਤ ਦਿੱਤੇ ਆ, ਤੇ ਮੈਂ ਆਪਾਂ ਕਹੀਏ ਵੀ ਆਪਾਂ ਜਦੋਂ ਫਿਰ ਤੁਸੀਂ ਇਸ ਪੱਗ ਦੇ ਉੱਤੇ ਭੱਜੇ ਤੇ ਫਿਰ ਕਿੱਦਾਂ ਦਾ ਮਾਹੌਲ ਬਣਿਆ? ਪਰਿਵਾਰ ਵੱਲੋਂ ਵੀ ਪੂਰੀ ਤੁਹਾਨੂੰ ਫਿਰ ਹੋਈ ਆ, ਪੂਰੀ ਹੱਲਾਸ਼ੇਰੀ ਹੋਈ ਬਈ ਹਾਂ ਯਾਰ ਸੰਗਦਿਲ ਤੂੰ ਬਹੁਤ ਵਧੀਆ ਕਰ ਰਿਹਾ? ਬਜ਼ੁਰਗਾਂ ਦਾ, ਪਰਿਵਾਰ ਦਾ ਕਿੱਦਾਂ ਦੀ ਗੱਲਬਾਤ ਸੀਗੀ ਉਦੋਂ?
ਦੇਖੋ ਜੀ, ਇਹ ਦੁਨੀਆਂਦਾਰੀ ਆ, ਦੁਨਿਆਵੀ ਰਿਸ਼ਤੇ ਵੀ ਤੁਹਾਡੇ ਅੱਜ ਕੱਲ੍ਹ ਜਿਹੜਾ ਬਣਿਆ ਸਿਸਟਮ ਪੈਸੇ ਦੇ ਨਾਲ ਸਾਰੇ ਹੀ ਹੈ। ਪੈਸਾ ਤੁਹਾਡੇ ਕੋਲੇ ਆਉਂਦਾ, ਤੁਹਾਡੇ ਦੁਸ਼ਮਣ ਤੁਹਾਡੇ ਹੇਟਰ ਵੀ ਤੁਹਾਨੂੰ ਪਿਆਰ ਕਰਨ ਲੱਗ ਜਾਂਦੇ ਆ।
ਹੂੰ
ਤੇ ਬਾਕੀ ਤਾਂ ਕਰਨਾ ਹੀ ਆ ਸਾਰਿਆਂ ਨੇ। ਪਹਿਲਾਂ ਕਿਸੇ ਵੀ ਮੇਰੇ ਹਿਸਾਬ ਨਾਲ ਪ੍ਰੋਫੈਸ਼ਨ ਤੁਹਾਡਾ ਉਹਨਾਂ ਚਿਰ ਭੈੜਾ ਲੱਗਦਾ ਘਰਦਿਆਂ ਨੂੰ ਜਿੰਨਾ ਚਿਰ ਉਹਦੇ ਤੋਂ ਕੁਛ ਆਉਂਦਾ ਨਹੀਂ,
ਹੂੰ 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 ਬਿਲਕੁਲ ਸਹੀ ਆ। ਹੂੰ
ਕਿਉਂਕਿ ਪੇਰੈਂਟਸ ਦੀ ਮਾਪਿਆਂ ਦੀ ਤੇ ਇੱਕ ਸਾਡਾ ਪੁੱਤ ਕਮਾਉਣ ਲੱਗੇ ਹਨਾ, ਤੇ ਜਦੋਂ ਉਸ ਪ੍ਰੋਫੈਸ਼ਨ ਤੋਂ ਪੈਸੇ ਆਉਣ ਲੱਗ ਜਾਂਦੇ ਆ ਤੇ ਉਹੀ ਸਾਰਿਆਂ ਨੂੰ ਚੰਗਾ ਲੱਗਣ ਲੱਗ ਜਾਂਦਾ।
ਹੂੰ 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 ਬਿਲਕੁਲ।
ਐਵੇਂ ਹੀ ਸਾਡੇ ਮੇਰੇ ਨਾਲ ਹੋਈ।
ਹੂੰ
ਬਾਪੂ ਜੀ ਅਕਸਰ ਹੀ, ਮੈਂ ਇੰਟਰਵਿਊ ਦੇ ਵਿੱਚ ਅਕਸਰ ਹੀ ਦੱਸਦਾ ਹੁੰਦਾ ਇਹ ਹੱਡ ਬੀਤੀ, ਤੇ ਬਾਪੂ ਜੀ ਹੁਣ ਸਾਡੇ ਇਸ ਗੱਲੋਂ ਵਰਜਦੇ ਰਹਿੰਦੇ ਹੁੰਦੇ ਸੀਗੇ, ਕਿਉਂਕਿ ਉਹ ਸਮੇਂ ਸਿਰ ਨੂੰ ਕੰਜਰ ਕੀਤਾ ਹੀ ਕਿਹਾ ਜਾਂਦਾ ਹੁੰਦਾ ਸੀਗਾ।
ਹਾਂਜੀ ਹਾਂਜੀ ਸਹੀ ਗੱਲ ਆ। ਹੂੰ
ਤੇ ਉਹਨਾਂ ਦਾ ਅਕਸਰ ਹੁੰਦਾ ਵੀ ਕੰਮ ਧੰਦਾ ਕਰ ਲਾ ਕੋਈ, ਤੇਰੇ ਨਾਲ ਦੇ ਮਾਸਟਰ ਲੱਗ ਗਏ, ਫਲਾਨਾ ਲੱਗ ਗਏ,
ਹੂੰ
ਤੇ ਮੈਂ ਰੋਕਦੇ ਰੱਖਦੇ ਰਹਿੰਦੇ ਸੀ। ਚਲੋ ਜਦੋਂ ਪਹਿਲਾ ਗੀਤ ਮੇਰਾ ਹੋਇਆ ਰਿਕਾਰਡ ਵਧੀਆ ਹਿੱਟ ਹੋ ਗਈ, ਚਲੋ ਬਾਬੇ ਦੀ ਕਿਰਪਾ ਪਹਿਲਾ ਪ੍ਰੋਜੈਕਟ ਹੀ ਹਿੱਟ ਰਿਹਾ।
ਹੂੰ
ਮੈਨੂੰ ਬਾਈ ਹੁਣਾਂ ਨੇ ਪਿੰਕੀ ਧਾਲੀਵਾਲ ਨੇ ਪੈਸੇ ਦਿੱਤੇ, ਮੈਂ ਜਦੋਂ ਘਰੇ ਜਾ ਕੇ ਫੜਾਏ ਬਾਪੂ ਨੂੰ ਪੈਸੇ,
ਹੂੰ ਹੂੰ
ਤੇ ਉਹ ਪੈਸੇ ਚਲੋ ਫੜ ਕੇ ਖੁਸ਼ ਹੋਏ।
ਹੂੰ
ਥੋੜੇ ਦਿਨਾਂ ਬਾਅਦ ਮੈਂ ਲੌਢੇ ਵੇਲਾ ਦਾ ਟਾਈਮ ਜਿਹਾ ਸੀਗਾ, ਚਾਰ ਕੁ ਵਜੇ ਉਹਨਾਂ ਤੇ ਮੈਂ ਨਿੰਮ ਦੀ ਛਾਵੇਂ, ਦੁਪਹਿਰ ਸੀ ਗਰਮੀਆਂ ਦੇ ਦਿਨ, ਮੈਂ ਪਿਆ ਮੰਜੇ ਤੇ ਕਦੇ ਮੂਧਾ ਕਦੇ ਸਿੱਧਾ ਉਸ ਸਰਵੱਟੇ ਜਿਹੇ ਲਈ ਜਾਵਾਂ,
ਹੂੰ ਹਾਂਜੀ।
ਤੇ ਬਾਪੂ ਜੀ ਕੋਲ ਦੀ ਲੰਘ ਕੇ ਗਏ, ਇਹਨੇ ਦੇਖਿਆ ਮੈਂ ਸਿੱਧਾ ਜਿਹਾ ਪਿਆ। ਫਿਰ ਮੈਂ ਅਕਸਰ ਜਦੋਂ ਮੈਂ ਜੋ ਸੋਚਦਾ ਹੁੰਦਾ ਮੈਂ ਟੇਢਾ ਮੂਧਾ ਪਾ ਮਾਂ ਸਿਰ ਦੇ ਥੱਲੇ ਬਾਂਹ ਦੇ ਕੇ ਜੇ ਸੋਚਣ ਲੱਗ ਜਾਈਦਾ ਜਿਵੇਂ, ਮੈਂ ਇਸ ਪੋਜੀਸ਼ਨ ਵਿੱਚ ਪਿਆ ਤੇ ਮੇਰੇ ਕੋਲ ਦੀ ਜਦੋਂ ਲੰਘਣ ਲੱਗੇ ਤੇ ਮਾਰ ਕੇ ਮੰਜੇ ਦੇ ਪਾਵੇ ਚ ਲੱਤ, ਕਹਿੰਦੇ ਪੁੱਠਾ ਸਿੱਧਾ ਹੋ ਜਾਣਾ, ਕੁਛ ਲਿਖ ਲੁਖ ਲਾ।
ਹੂੰ ਹੂੰ <laughs> ਸਹੀ ਆ। ਹਾਂਜੀ
ਮੈਂ ਅੰਦਰ ਅੰਦਰ ਹੀ ਬੜਾ ਹੱਸਿਆ।
ਹਾਂਜੀ
ਮੈਂ ਕਿਹਾ ਦੇਖੋ ਸਮੇਂ ਸਮੇਂ ਦੀ ਗੱਲ ਉਹੀ, ਬਾਪੂ ਜੀ ਦਾ ਕੰਮ ਜਦੋਂ ਕਾਪੀ ਵੇਂਹਦਾ ਸੀਗਾ ਉਦੋਂ ਕਾਪੀ ਖੋਹਣ ਤੱਕ ਜਾਂਦਾ ਸੀ ਮੇਰੇ ਤੋਂ, ਤੇ ਹੁਣ ਕਹਿੰਦਾ ਵੀ ਲਿਖ ਲਾ।
ਹਾਂਜੀ ਹੂੰ ਹੂੰ
ਤੇ ਪਰਿਵਾਰ ਦਾ ਤੋਂ ਬਾਅਦ ਤਾਂ ਜਦੋਂ ਜਿਹੜੇ ਤੁਹਾਨੂੰ ਮਾੜਾ ਕਹਿੰਦੇ ਹੁੰਦੇ ਆ ਵੀ ਇਹ ਤੁਰਿਆ ਫਿਰਦਾ, ਇਹ ਕੁਛ ਨਹੀਂ ਕਰਨ ਜੋਗਾ ਵਗੈਰਾ ਵਗੈਰਾ ਹਨਾ, ਤੇ ਜਦੋਂ ਤੁਸੀਂ ਉਸ ਪ੍ਰੋਫੈਸ਼ਨ 'ਚ ਹਿੱਟ ਹੋ ਜਾਂਦੇ ਹੋ ਤੇ ਫਿਰ ਵਿੰਗ ਵਲ ਪਾ ਕੇ ਵੀ ਤੁਹਾਡੇ ਨਾਲ ਰਿਸ਼ਤੇਦਾਰੀਆਂ ਨਿਕਲਣ ਲੱਗ ਜਾਂਦੀਆਂ।
ਹਾਂਜੀ ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਫਿਰ ਕਹਿੰਦਾ ਵੀ ਮੇਰਾ ਹੀ ਹੈ ਜੇ ਕੋਈ ਗੱਲ ਜੀ, ਹਾਂਜੀ ਸਾਡਾ ਹੀ ਆ, ਸਾਡਾ ਭਤੀਜਾ, ਸਾਡਾ ਭਰਾ, ਸਾਡਾ ਫਲਾਨਾ ਜੀ, ਐਂ ਕਰਕੇ ਤੁਹਾਡੇ ਨਾਲ ਲੋਕ ਤੁਹਾਡੇ ਨਾਲ ਜੁੜਨ ਲੱਗ ਜਾਂਦੇ ਆ ਜੀ।
ਹੂੰ ਬਹੁਤ ਵਧੀਆ, ਬਹੁਤ ਵਧੀਆ ਗੱਲਬਾਤ ਕੀਤੀ ਆ। ਤੇ ਮੈਂ ਕਹੂੰਗਾ ਖਾਸ ਕਰਕੇ ਜੇ ਆਪਾਂ ਜਿੰਨੇ ਵੀ ਅੱਜ ਆਪਾਂ ਨੂੰ ਦੇਖਣ ਵਾਲੇ ਆ ਜਾਂ ਸੁਣਨ ਵਾਲੇ ਆ ਜਿਹੜੇ ਅਸਾਂ ਨਾਲ Jindabad ਦੇ ਨਾਲ ਲਾਈਵ ਜੁੜੇ ਆ, ਸੰਗਦਿਲ ਭਾਜੀ ਇੱਕ ਗੱਲ ਤਾਂ ਪੱਕੀ ਹੈ, ਜਿੱਦਾਂ ਆਪ ਜੀ ਦਾ ਇੱਕ ਸੁਪਰ ਹਿੱਟ ਜਿਹੜਾ ਗਾਣਾ, ਜਿੱਦਾਂ ਮੈਂ ਆਲਰੇਡੀ ਪਹਿਲਾਂ ਦਸ ਵੀ ਹਟਿਆ, ਘੁੰਮਣ ਘੁੰਮਣ ਨੂੰ ਥਾਲ ਰੱਖੀ ਆ, ਬੁਲਟ ਰੱਖਿਆ, ਪਟਾਕੇ ਪਾਉਣ ਨੂੰ, ਜੇ ਆਪਾਂ ਗੱਲਬਾਤ ਕਰ ਲਈਏ ਥੋੜਾ ਜਿਹਾ ਵੀ ਅੱਜ ਤੱਕ ਤੁਸੀਂ ਕਿਹੜੇ ਕਿਹੜੇ ਸੁਪਰਸਟਾਰ ਸਟਾਰਾਂ ਨੂੰ ਅੱਜ ਤੱਕ ਤੁਸੀਂ ਆਪਣੇ ਗੀਤ ਦਿੱਤੇ ਆ?
ਵੀਰ ਬਹੁਤ ਨੇ, ਜੇ ਮੈਂ ਸਮੇਂ ਦੀ ਟਾਈਮ ਪੀਰੀਅਡ ਦੀ ਗੱਲ ਕਰਾਂ, ਦੋ ਹਜ਼ਾਰ ਸੰਨ ਤੋਂ ਜਿਹੜੇ ਸਿੰਗਰ ਨੇ,
ਹਾਂਜੀ
ਦੋ ਹਜ਼ਾਰ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਅਠਾਰਾਂ ਤੱਕ ਜਿਹੜੇ ਹਿੱਟ ਰਹੇ ਨੇ, ਉਸ ਸਮੇਂ ਦੇ ਲਗਭਗ ਸਾਰੇ ਸਿੰਗਰਾਂ ਨੂੰ ਹੀ ਦਿੱਤੇ, ਜਿਹੜੇ ਨਵਿਆਂ ਨੂੰ ਛੱਡ ਕੇ, ਜਿਹੜੇ ਹੁਣ ਪੰਜਾਂ ਸੱਤਾਂ ਸਾਲਾਂ 'ਚ ਨਵੀਂ ਪੁੱਜ ਆਇਆ ਜਿਹੜਾ, ਇਹਨਾਂ 'ਚੋਂ ਨਹੀਂ ਸ਼ਾਇਦ।
ਹਾਂਜੀ
ਤੇ ਪੁਰਾਣੇ ਤਾਂ ਜਿਹੜੇ ਧਰਮਪ੍ਰੀਤ ਤੋਂ ਲੈ ਕੇ ਗੁਰਵਿੰਦਰ ਬਰਾੜ, ਹਰਦੇਵ ਮਾਹੀ ਨੰਗਲ, ਬਲਕਾਰ ਸਿੱਧੂ, ਸੁਰਜੀਤ ਖਾਨ, ਰਵਿੰਦਰ ਗਰੇਵਾਲ, ਬਹੁਤ ਨੇ, ਸੁਦੇਸ਼ ਹੋ ਗਈ, ਪੂਜਾ ਹੋ ਗਈ ਹੈ ਨਾ, ਇਹ ਸਭ ਆ ਗਈ, ਬਥੇਰੇ ਨੇ ਜੀ, ਲਗਭਗ ਸਭ ਨੇ ਗਾਏ ਨੇ।
ਹੂੰ ਹੂੰ ਹੂੰ
ਮੈਂ ਜ਼ਿਆਦਾਤਰ ਅਸੀਂ ਨਾ ਪ੍ਰੋਜੈਕਟ ਹੀ ਕਰਦੇ ਹੁੰਦੇ ਸੀ, ਮੈਂ ਗੀਤ ਗੂਤ ਕਿਸੇ ਨੂੰ, ਮੈਂ ਡਾਇਰੈਕਟ ਸਿੰਗਰ ਨੂੰ ਕਦੇ ਗਾਣਾ ਨਹੀਂ ਦਿੱਤਾ।
ਹਾਂਜੀ।
ਤੇ ਮੈਂ ਕਿਹਾ ਸ਼ੁਰੂ ਤੋਂ ਲੈ ਕੇ ਬਾਈ ਪਿੰਕੀ ਨਾਲ ਜੁੜਿਆ ਸੀਗਾ, ਧਾਲੀਵਾਲ ਹੋਣਾ ਨਾਲ, ਤੇ ਉਹਨਾਂ ਨੇ ਮੈਨੂੰ ਪ੍ਰੋਜੈਕਟ ਹੀ ਦਿੱਤੇ ਕਰਦੇ ਹੁੰਦੇ ਸੀਗੇ, ਤੇ ਮੈਨੂੰ ਕਹਿਣਾ ਵੀ ਹੁਣ ਆਪਾਂ ਫਲਾਣੇ ਸਿੰਗਰ ਦਾ ਪ੍ਰੋਜੈਕਟ ਕਰਨਾ, ਤੇ ਮੈਂ ਉਸ ਸਿੰਗਰ ਨੂੰ ਉਹਦੀ ਵੋਕਲ ਨੂੰ ਧਿਆਨ 'ਚ ਰੱਖ ਕੇ ਗਾਣੇ ਲਿਖਣੇ ਤੇ ਕੰਪਲੀਟ ਕਰਨਾ।
ਹੂੰ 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 ਹੂੰ
ਉਸ ਤੋਂ ਬਾਅਦ ਸਤਿ ਸ੍ਰੀ ਅਕਾਲ ਸਿੰਗਰ ਦੇ ਨਾਲ ਆਪਣਾ ਕੋਈ ਮੈਂ ਬੜਾ ਰਾਬਤਾ ਰੱਖਿਆ ਨਹੀਂ ਕਿਸੇ ਨਾਲ ਵੀ, ਤੇ ਉਸ ਕਰਕੇ ਮੇਰਾ ਜ਼ਿਆਦਾਤਰ ਜਿਹੜਾ ਕੰਪਨੀ ਦੇ ਨਾਲ ਹੀ ਟਾਈ ਅਪ ਰਿਹਾ।
ਹੂੰ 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 ਨਹੀਂ, ਬਹੁਤ ਵਧੀਆ ਸੰਗਦਿਲ ਭਾਜੀ। ਜਿੱਦਾਂ ਇੱਕ ਗੱਲ ਤਾਂ ਪੱਕੀ ਆ, ਜਿੱਦਾਂ ਹੁਣ ਦੇਖੋ ਤੁਸੀਂ ਸਰਮੌਰ ਬਹੁਤ ਹੀ ਚੋਟੀ ਦੇ ਔਰ ਸੁਪਰ ਹਿੱਟ, ਜਿਹੜੇ ਅੱਜ ਵੀ ਉਸ ਸਮੇਂ ਤੋਂ ਲੈ ਕੇ ਜੇ ਅੱਜ ਦੀ ਗੱਲ ਕਰ ਲਈਏ, ਇਹ ਗਾਣੇ ਤੁਹਾਡੇ ਬਹੁਤ ਹੀ ਮੈਂ ਕਹਿੰਦਾ ਸਿਰੇ ਲੱਗੇ ਪਏ ਆ। Jindabad ਰੇਡੀਓ ਦੇ ਉੱਤੇ ਵੀ ਤੁਹਾਡੇ ਗਾਣੇ ਵੱਜਦੇ ਆ ਜਿਹੜੇ ਤੁਸੀਂ ਲਿਖੇ ਆ। ਤੇ ਮੈਂ ਜੇ ਆਪਾਂ ਥੋੜੀ ਹਲਕੀ ਫੁਲਕੀ ਜੀ ਗੱਲ ਕਰ ਲਈਏ, ਜੇ ਤੁਹਾਡੇ ਸਮਕਾਲੀ ਸਮੇਂ ਦੀ ਗੱਲ ਕਰ ਲਈਏ, ਜੇ ਆਪਾਂ ਗੱਲ ਕਰ ਲਈਏ ਦੇਬੀ ਮਖਸੂਸਪੁਰੀ, ਦਵਿੰਦਰ ਖੰਨੇ ਵਾਲਾ, ਬਲਬੀਰ ਬੋਪਰਾ ਸਾਹਿਬ ਜਾਂ ਮਹਾਨ ਆਵਾਜ਼ ਜਿਹੜੀ ਅੱਜ ਸਾਡੇ ਕੋਲ ਹੈ ਵੀ ਹੈ ਨਹੀਂ ਗੀ, ਰਾਜ ਬਰਾੜ ਸਾਹਿਬ, ਉਹਨਾਂ ਨੇ ਗਾਉਣਾ ਸ਼ੁਰੂ ਕੀਤਾ, ਉਸ ਤੋਂ ਬਾਅਦ ਗਾਇਕੀ ਵਾਲੇ ਪਾਸੇ ਨੂੰ ਆਪ ਆਏ ਆ। ਵੀ ਤੁਹਾਡੇ ਮਨ ਦੇ ਵਿੱਚ ਕਿਉਂ ਜਦੋਂ ਤੁਸੀਂ ਐਡੇ ਵਧੀਆ ਵਧੀਆ ਗਾਣੇ ਲਿਖੇ ਆ, ਤੁਹਾਨੂੰ ਵੀ ਪਤਾ ਥੋੜਾ ਟਾਈਮ ਜਿੱਦਾਂ ਤੁਸੀਂ ਗੱਲ ਕੀਤੀ ਆ, ਗਾਇਕ ਤੇ ਗੀਤਕਾਰ ਦੀ ਗੱਲਬਾਤ ਬੌਂਡਿੰਗ ਵਧੀਆ ਚੱਲਦੀ ਆ, ਉਸ ਤੋਂ ਬਾਅਦ ਇੱਕ ਪਾਸੇ ਕਿਉਂ ਤੁਹਾਨੂੰ ਵੀ ਪਤਾ ਜਦੋਂ ਆਪਾਂ ਦੇਖਣ ਸੁਣਨ ਨੂੰ ਮਿਲਦੇ ਆ, ਗੀਤਕਾਰ ਥੋੜਾ ਜਿਹਾ ਥੱਲੇ ਰਹਿ ਜਾਂਦਾ ਤੇ ਗਾਇਕ ਉੱਤੇ ਚੱਲ ਜਾਂਦਾ, ਤੇ ਤੁਹਾਡੇ ਮਨ ਦੇ ਵਿੱਚ ਕੁਝ ਇਦਾਂ ਦਾ ਨਹੀਂ ਆਇਆ ਬਈ ਸੰਗਦਿਲ ਤੁਸੀਂ ਵੀ ਆਪਣਾ ਮਨ ਕੋਈ ਇਦਾਂ ਦਾ ਬਣਾਇਆ ਹੋਵੇ ਆਪਣੇ ਆਪ ਨਾਲ, ਜੇ ਤੁਸੀਂ ਕਦੇ ਗੱਲ ਕੀਤੀ ਹੋਵੇ, ਤੁਹਾਡੇ ਮਨ 'ਚ ਨਹੀਂ ਇਹ ਗੱਲ ਆਈ ਕਿ ਮੈਂ ਆਪ ਵੀ ਗਾਵਾਂ?
ਮੈਨੂੰ ਨਾ ਆਇਆ, ਮੈਂ ਘਰੋਂ ਨਿਕਲਿਆ ਜਦੋਂ ਸੀ, ਮੈਂ ਗਾਇਕ ਬਣਨ ਵਾਸਤੇ ਨਿਕਲਿਆ ਸੀ।
ਹੂੰ
ਮੈਨੂੰ ਬਚਨ ਬੇਦਲ ਦੀ ਪੋਇਟਰੀ ਨੇ ਬਹੁਤ ਪ੍ਰਭਾਵਿਤ ਕੀਤਾ ਸੀ, ਮੈਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਮੈਂ ਲਿਖਣ ਲੱਗਿਆ ਸੀਗਾ।
ਹੂੰ ਹੂੰ
ਉਹ ਇੱਕ ਦੌਰ ਸੀ ਜਦੋਂ ਗੀਤਕਾਰਾਂ ਦੀ ਵੈਲਿਊ ਪੈਣ ਲੱਗੀ ਸੀ ਬੇਦਲ ਸਾਹਿਬ ਹੋਣਾ ਤੋਂ ਬਾਅਦ।
ਬਿਲਕੁਲ।
ਉਹ ਟਾਈਮ ਸੀ ਜਦੋਂ ਕੈਸਟ ਦੇ ਉੱਤੇ ਕਲਾਕਾਰ ਤੋਂ ਪਹਿਲਾਂ ਦੇਖੇ ਜਾਂਦੇ ਸੀ ਗਾਣੇ ਕਿਹਦੇ, ਪੇਸ਼ਕਸ਼ ਕਿਹਦੀ ਆ।
ਹੂੰ
ਤੇ ਉਹਨਾਂ ਦੇ ਵਿੱਚ ਮੈਂ ਸੀਗਾ ਤੇ ਮੈਨੂੰ ਸੀ ਮੈਂ ਕਿਹਾ ਮੇਰੀ ਕੈਸਟ ਆਵੇ ਜਿਹਦੇ ਚ ਮੈਂ ਗਾਏ ਹੋਣ ਗੀਤ ਮੇਰੇ ਤੇ ਨਾਲ ਬਚਨ ਬੇਦਲ ਦੇ ਗਾਣੇ ਹੋਣ ਤੇ ਫੋਟੋ ਲੱਗੀ ਹੋਵੇ।
ਕੀ ਬਾਤ ਹੈ ਯਾਰ। ਹੂੰ।
ਉਹ ਚੀਜ਼ ਸੋਚ ਕੇ ਮੈਂ ਬੇਦਲ ਸਾਹਿਬ ਨੂੰ ਮਿਲਿਆ, ਤਿੰਨ ਚਾਰ ਸਾਲ ਉਹਨਾਂ ਦੀ ਚਾਰ ਪੰਜ ਸਾਲ ਸੰਗਤ ਕੀਤੀ।
ਹੂੰ
ਤੇ ਮੈਂ ਟੇਪ ਅਸੀਂ ਕੀਤੀ ਰਿਕਾਰਡ, ਅੱਠ ਗਾਣੇ, ਚਾਰ ਗਾਣੇ ਮੇਰੇ, ਤਿੰਨ ਬੇਦਲ ਸਾਹਿਬ ਦੇ, ਇੱਕ ਬਲਵੀਰ ਦਾ ਗਾਣਾ।
ਹੂੰ ਹੂੰ
ਬਲਵੀਰ ਉਦੋਂ ਉੱਥੇ ਬਾਈ ਉਹਨਾਂ ਕੋਲ ਹੁੰਦਾ ਸੀ।
ਹੂੰ।
ਚਲੋ ਹੋ ਗਈ ਕੈਸਟ ਰਿਕਾਰਡ ਹੋ ਗਈ ਬੜੇ ਵਧੀਆ।
ਹੂੰ
ਵਿੱਚ ਸੈਡ ਸੌਂਗਾਂ ਦਾ ਦੌਰ ਜਿਹਾ ਸੀ ਉਦੋਂ, ਸੈਡ ਸੌਂਗ ਹੀ ਕੀਤੇ।
ਹੂੰ।
ਤੇ ਸਾਰੀ ਕੈਸਟ ਰੈਡੀ ਹੋ ਕੇ ਜਿੱਦਣ ਸ਼ਾਮ ਨੂੰ ਸੁਣਨ ਸੁਣੀ ਜਾਂਦੇ ਬੈਠੇ ਸਾਰੇ, ਸਾਰਿਆਂ ਨੇ ਸੁਣੀ।
ਹੂੰ।
ਮੈਨੂੰ ਬੇਦਲ ਸਾਹਿਬ ਕਹਿੰਦੇ ਵੀ ਗੁਰਪਾਲ, ਮੈਨੂੰ ਹੁਣ ਇੱਕ ਗੱਲ ਦੱਸ ਵੀ ਤੂੰ ਇਸ ਸਿੰਗਿੰਗ ਲਾਈਨ ਨੂੰ ਤੂੰ ਪ੍ਰੋਫੈਸ਼ਨ ਬਣਾਏਗਾ, ਬਣਾਉਣਾ ਚਾਹੁੰਦਾ?
ਹੂੰ ਹੂੰ।
ਮੈਂ ਕਿਹਾ ਨਹੀਂ ਜੀ, ਪ੍ਰੋਫੈਸ਼ਨ ਨਹੀਂ ਘਰਦਿਆਂ ਨੇ ਬਣਾਉਣ ਦੇਣਾ, ਤਾਂ ਕੀੜਾ ਹੀ ਕੱਢਣਾ ਆਪਦਾ, ਰੀਝ ਪੂਰੀ ਕਰਨੀ ਆ।
ਹੂੰ ਹੂੰ।
ਘਰ ਦੇ ਨਾ ਸਹੁਰਾ ਪਰਿਵਾਰ ਨਾ ਮੇਰਾ ਆਪਦਾ ਪਰਿਵਾਰ ਇਹਦੇ 'ਚ ਨਹੀਂ ਜਾਣ ਦੇਣਗੇ ਮੈਨੂੰ।
ਹੂੰ ਹੂੰ।
ਫਿਰ ਕਹਿੰਦੇ ਜੇ ਗ- ਇਹਦੇ 'ਚ ਤੂੰ ਜਾਣਾ ਨਹੀਂ ਆ ਤੇ ਫਿਰ ਮੇਰੇ ਹਿਸਾਬ ਨਾਲ ਕਹਿੰਦੇ ਤੂੰ ਮੇਰੀ ਨਿੱਜੀ ਰਾਏ ਆ ਕਿ ਵੀ ਇਹਦੇ 'ਚ ਨਾ ਪੰਗਾ ਲਈਏ ਆਪਾਂ, ਤੇ ਤੂੰ ਤੇਰੀ ਕਲਮ ਬਹੁਤ ਵਧੀਆ, ਤੂੰ ਕਲਮ 'ਚ ਬਹੁਤ ਅੱਗੇ ਜਾ ਸਕਦਾ, ਤੇ ਦੋਵਾਂ ਬੇੜੀਆਂ 'ਚ ਪੈਰ ਰੱਖਣ ਨਾਲੋਂ ਤੂੰ ਇੱਕ ਦੇ ਵਿੱਚ ਫੋ- ਇੱਕ ਤੇ ਫੋਕਸ ਕਰ।
ਹੂੰ। ਹੂੰ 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 ਹੂੰ।
ਤੇ ਕਲਾਕਾਰਾਂ ਦੇ ਲੋਕ ਫੈਨ ਹੁੰਦੇ ਆ,
ਹੂੰ।
ਜੇ ਤੂੰ ਵਧੀਆ ਲਿਖੇਂਗਾ ਤੇਰੇ ਕਲਾਕਾਰ ਫੈਨ ਹੋਣਗੇ ਤੇ ਕਲਾਕਾਰਾਂ ਦੇ ਵਿੱਚ ਲੋਕ ਆਪੇ ਆ ਜਾਂਦੇ ਆ।
ਹੂੰ।
ਤੇ ਤੂੰ ਮੇਰੇ ਹਿਸਾਬ ਨਾਲ ਤੂੰ ਇਹ ਕਰ। ਮੈਂ ਕਿਹਾ ਭਾਜੀ ਗੱਲ ਹੀ ਕੋਈ ਨਹੀਂ। ਮੈਂ ਅਕਸਰ ਹੁਣ ਵੀ ਕਹਿੰਦਾ ਹੁੰਦਾ ਵੀ ਜੇ ਤੁਸੀਂ ਕਿਸੇ ਦੀ ਰਿਸਪੈਕਟ ਕਰਦੇ ਹੋ ਦਿਲੋਂ ਕਰੋ, ਡਰਾਮੇਬਾਜ਼ੀਆਂ ਨਾ ਕਰੋ, ਉੱਤੋਂ ਨਾ ਕਰੋ ਉਸਤਾਦ ਉਸਤਾਦ।
ਹੂੰ।
ਮੈਂ ਕਦੇ ਹੁਣ ਚਲੋ ਇੱਕ ਉਹਨਾਂ ਦਾ ਰੁਤਬਾ ਵੀ ਹੋ ਜਾ ਬਣਦਾ ਵੀ ਹੁੰਦਾ, ਆਪਾਂ ਸੌਖਾ ਹੋ ਜਾਂਦਾ ਜੀ ਗੱਲ ਕਰਨਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਦੇ ਉਸਤਾਦ ਨਹੀਂ ਕਿਹਾ ਸੀ ਬੇਦਲ ਸਾਹਿਬ ਨੂੰ, ਮੈਂ ਭਾਜੀ ਕਹਿ ਕੇ ਗੱਲ ਕਰਦਾ ਨੇ ਕਦੇ ਵੀ ਉਹਨਾਂ ਨਾਲ ਜਦੋਂ ਵੀ ਕਰ। ਤੇ ਉਸ ਕਰਕੇ ਵੀ ਲੋਕ ਕਰਦੇ ਬਹੁਤ ਆ ਤੇ ਆਖੇ ਕਿਸੇ ਦੇ ਲੱਗਣਾ ਨਹੀਂ ਹੁੰਦਾ, ਕਰਨੀ ਮਰਜ਼ੀ ਹੁੰਦੀ ਲੋਕਾਂ ਨੇ।
ਬਿਲਕੁਲ ਸਹੀ ਗੱਲ।
ਨਹੀਂ ਤਾਂ ਉਸ ਸਮੇਂ 'ਚ ਮੇਰੇ ਤੋਂ ਦੋ ਢਾਈ ਲੱਖ ਰੁਪਈਆ ਲੱਗਿਆ ਸੀ, ਸਤਾਨਵੇਂ ਅਠਾਨਵੇਂ ਦੀ ਗੱਲ ਹੋਣੀ।
ਹੂੰ
ਉਹਨਾਂ ਨੇ ਕਿਹਾ, ਮੈਂ ਭਾਜੀ ਕੋਈ ਚੱਕਰ ਨਹੀਂ ਆ। ਉਹ ਸਾਹਮਣੇ ਮਾਸਟਰਪੀਸ ਪਿਆ ਸਾਡੇ ਟੇਬਲ ਤੇ, ਮੈਨੂੰ ਸੁਪਨੇ ਵਾਂਗੂ ਉਵੇਂ ਦਿਸੀ ਜਾਂਦਾ, ਉੱਥੋਂ ਕਿਹਨੇ ਚੱਕਿਆ ਕਿੱਥੇ ਸਿੱਟਿਆ ਮੈਨੂੰ ਨਹੀਂ ਪਤਾ। ਮੈਂ ਕਿਹਾ ਅੱਜ ਤੋਂ ਅੱਜ ਤੋਂ ਬਾਅਦ ਭਾਜੀ ਆਪਾਂ ਗਾਉਣ ਦੀ ਗੱਲ ਜਿਹੜੀ ਉਹ ਕਰਨੀ ਨਹੀਂ ਜ਼ਿੰਦਗੀ 'ਚ।
ਹੂੰ।
ਉਹ ਦਿਨ ਗਿਆ, ਮੈਂ ਇਸ ਬਾਰੇ ਸੋਚਣਾ ਬੰਦ ਕਰਤਾ। ਹੁਣ ਪਿੱਛੇ ਜੇ ਕਈ ਗੀਤ ਮੈਨੂੰ ਗਾਉਣੇ ਪਏ ਮਜਬੂਰੀ 'ਚ, ਇਸ ਕਰਕੇ ਵੀ ਕਈ ਗਾਣੇ ਹੁੰਦੇ ਨੇ, ਮੈਨੂੰ ਲੱਗਦਾ ਹੁੰਦਾ ਵੀ ਸਮਾਜ ਦੇ ਵਿੱਚ ਰਿਕਾਰਡ ਕਰਨੇ ਜਾਂ ਸਮਾਜ ਦੇ ਵਿੱਚ ਆਉਣੇ ਜ਼ਰੂਰੀ, ਤੇ ਸਿੰਗਰ ਪ੍ਰੋਫੈਸ਼ਨਲ ਵਾਲੇ ਹੁੰਦੇ ਨੇ, ਕਮਰਸ਼ੀਅਲ ਹੁੰਦੇ ਨੇ, ਇਹ ਕਈ ਚੀਜ਼ਾਂ ਉਹ ਜਿਹੀਆਂ ਗਾ ਕੇ ਰਾਜੀ ਨਹੀਂ ਹੁੰਦੇ, ਜਾਂ ਕਹ ਲਓ ਰਿਸਕ ਨਹੀਂ ਲੈਂਦੇ, ਜਾਂ ਕਹ ਲਓ ਇਹਦੇ ਚ ਜਿੱਥੇ ਨਹੀਂ ਕੁਛ ਆਊਟਪੁੱਟ ਲੱਗਦੀ ਉਹਨੂੰ ਗਾਉਂਦੇ ਨਹੀਂ ਹੁੰਦੇ।
ਹੂੰ। ਹਾਂਜੀ।
ਉਹ ਗੀਤ ਫਿਰ ਮੈਨੂੰ ਗਾਉਣੇ ਪਏ, ਤੇ ਜਾਂ ਇੱਕ ਦੋ ਗਾਣੇ ਇਹੋ ਜਿਹੇ ਸੀ ਜਿਹੜੇ ਸਿੰਗਰ ਤੋਂ ਜਿਵੇਂ ਮੈਂ ਚਾਹੁੰਦਾ ਸੀ ਮੈਂ ਨਿਭਾਏ ਨਹੀਂ ਗਏ, ਤੇ ਪ੍ਰੋਡਿਊਸਰ ਨੇ ਕਹਿਤਾ ਕਿਸੇ ਸੱਜਣ ਮਿੱਤਰ ਨੇ, ਯਾਰ ਤੂੰ ਇਹਦੇ ਨਾਲ ਤਾਂ ਤੇਰੀ ਡੰਮੀ ਵਧੀਆ, ਤੂੰ ਹੀ ਗਾ ਦੇ, ਅਸੀਂ ਉਹੀ ਰਿਲੀਜ਼ ਕਰ ਦਾਂਗੇ।
ਉਹ ਗੀਤ ਮੈਂ ਗਾਏ, ਤਾਂ ਕਰਕੇ ਉਸ ਤੋਂ ਬਾਅਦ ਮੈਂ ਸਿੰਗਿੰਗ ਬਾਰੇ ਇਸ ਨੂੰ ਸੋਚਣਾ ਬੰਦ ਕਰਤਾ ਸੀਗਾ।
ਸੰਗਦਿਲ ਬਾਈ ਜੀ, ਜੇ ਹੁਣ ਆਪਾਂ ਥੋੜਾ ਜਿਹਾ, ਮੈਂ ਕਹੂੰਗਾ ਥੋੜੀ ਜਿਹੀ ਮੈਂ ਤੁਹਾਡੇ ਵਿਊ ਜ਼ਰੂਰ ਲੈਣਾ ਹੈ, ਨਾਲ ਨਾਲ ਸਾਡੇ ਕਿਆ ਬਾਤ ਆ ਯਾਰ ਗੁਰਜੀਤ ਬਾਈ ਵੀ ਸਾਨੂੰ ਲਾਈਵ ਦੇਖ ਰਹੇ ਆ ਤੇ ਸੁਖਵੀਰ ਬਾਈ ਦਾ ਵੀ ਨਾਲ ਨਾਲ ਮੈਸੇਜ ਆ ਰਿਹਾ, ਸੋਤਾ ਸਾਹਿਬ ਵੀ ਦੇਖ ਰਹੇ, ਉਹ ਵੀ ਸਾਨੂੰ ਸਤਿ ਸ਼੍ਰੀ ਅਕਾਲ, ਉਹ ਸਪੈਸ਼ਲੀ ਤੁਹਾਨੂੰ ਸਤਿ ਸ਼੍ਰੀ ਅਕਾਲ ਕਹਿ ਰਹੇ ਆ ਤੇ ਮੈਂ ਬਾਈਆਂ ਦਾ ਵੀ ਧੰਨਵਾਦ ਕਰ ਰਿਹਾ ਆ। ਤੇ ਮੈਂ ਕਹੂੰਗਾ ਸੰਗਦਿਲ ਬਾਈ, ਜੇ ਥੋੜੇ ਜੇ ਆਪਾਂ ਇੱਕ ਗੱਲ ਤਾਂ ਦੇਖੋ ਤੁਹਾਨੂੰ ਵੀ ਪਤਾ ਆ, ਜੇ ਆਪਾਂ ਮੈਂ ਆਪਾਂ ਕਿਸੇ ਸੋਸ਼ਲ ਮੀਡੀਆ ਭਰਿਆ ਪਿਆ ਆ, ਬੜੇ ਹੀ ਸਾਡੇ ਜਿਹੜੇ ਗੀਤਕਾਰ ਅੱਜ ਦੇ ਜਿਹੜੀਆਂ ਮਹਾਨ ਕਲਮਾਂ ਆ, ਉਹ ਕੁਛ ਨਾ ਕੁਛ, ਕਿਉਂ ਜਦੋਂ ਕਹਿੰਦੇ ਹੁੰਦੇ ਆ ਪੇਟੇ ਪਈਆਂ ਰੋਟੀਆਂ ਤਾਂ ਸਭੇ ਗੱਲਾਂ ਖੋਟੀਆਂ। ਜੇ ਹੁਣ ਇੱਕ ਪਾਸੇ ਇੱਕ ਗਾਣਾ ਜਦੋਂ ਗੀਤਕਾਰ ਲਿਖਦਾ ਆ, ਉਹ ਕਿੰਨੀ ਮਿਹਨਤ ਲਾਉਂਦਾ, ਕਿੰਨੀ ਗੱਲਬਾਤ ਕਰਦਾ ਆ, ਜਦੋਂ ਉਹ ਇੱਕ ਸਟਾਰ ਨੂੰ ਦੇ ਦਿੰਦਾ ਆ, ਉੱਥੇ ਸਿਰਫ ਸਟਾਰ ਦੀ ਬੱਲੇ ਬੱਲੇ ਹੋ ਜਾਂਦੀ ਆ, ਗਾਇਕ ਦੀ ਬੱਲੇ ਬੱਲੇ ਹੋ ਜਾਂਦੀ ਆ, ਤੇ ਉਹਦੇ ਜਿਸ ਨੇ ਇਸ ਪੌਦੇ ਨੂੰ ਗੁੱਡਿਆ ਮਿਹਨਤ ਨਾਲ ਆਪਣੀ ਨਾਲ, ਹੈ ਨਾ, ਤੇ ਉਹ ਬੰਦਾ ਬਾਅਦ ਚ ਅਲੋਪ ਹੋਇਆ ਹੁੰਦਾ ਹੈ, ਤਾਂ ਸਿਰਫ ਇੱਕ ਸਿੰਗਰ ਦੀ ਗੱਲਬਾਤ ਹੁੰਦੀ ਹੈ। ਉਹ ਮੈਂ ਤੁਹਾਡਾ ਪਰਸਨਲੀ ਵਿਊ ਲੈਣਾ ਚਾਹੁੰਦਾ ਆ ਵੀ ਤੁਹਾਡੇ ਵੀ ਮਨ ਦੇ ਵਿੱਚ ਕਦੀ ਤੁਹਾਡਾ ਵੀ ਇਦਾਂ ਹੋਇਆ ਵੀ ਤੁਸੀਂ ਗਾਣਾ ਦਿੱਤਾ ਤੇ ਬਾਅਦ ਚ ਤੁਹਾਡਾ ਪਤਾ ਹੀ ਕਿਤੇ ਨਹੀਂ ਲੱਗਾ, ਸਿਰਫ ਗੀਤਕਾਰ ਜਿਹੜਾ ਗਾਇਕ ਆ ਉਹ ਬੱਲੇ ਬੱਲੇ ਕਰਾ ਗਿਆ, ਗੀਤਕਾਰ ਲੱਭਾ ਹੀ ਨਹੀਂ ਕਿਤੇ?
ਮੈਂ ਨਾ ਇੱਕ ਕੱਲ ਬੈਠੇ ਬੈਠੇ ਨੇ ਵੈਸੇ ਹੀ ਮੇਰੇ ਦਿਮਾਗ 'ਚ ਆ ਗਈ,
ਹੂੰ ਹੂੰ
ਉਹ ਜਦੋਂ ਆਪਾਂ ਕੋਈ ਆ ਜਾਂਦਾ ਕਦਾ ਕੋਈ ਗੱਲ ਤੋਂ ਉਹਨੂੰ ਲਿਖਣ ਲੱਗ ਜਾਂਦੇ ਤਾਂ ਮੂਡ ਜਿਹਾ ਬਣ ਗਿਆ ਤੇ ਮੈਂ ਲਿਖਤੀਆਂ ਲਾਈਨਾਂ ਜੀਆਂ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ ਤੇ ਮੇਰਾ ਪਤਾ ਲੱਗ ਜੂ ਤੁਹਾਨੂੰ,
ਹਾਂਜੀ, ਆਉਣ ਦਿਓ,
ਤੁਹਾਡੇ ਸ਼ਾਇਦ ਸਵਾਲ ਦਾ ਜਵਾਬ ਮਿਲ ਜੇ। ਉਹ ਸੀਗਾ, ਪੁੱਤਾਂ ਜਿਹੇ ਬਣਾ ਕੇ ਗਾਣੇ, ਵਪਾਰੀਆਂ ਹੱਥ ਫੜਾ ਕੇ ਗਾਣੇ, ਕਈ ਗੀਤਕਾਰ ਰੋਂਦੇ ਵੇਖੇ ਆਪਣੇ ਹੱਥੀਂ ਖਵਾ ਕੇ ਗਾਣੇ, ਸ਼ਾਤਰ ਲੋਕੀ ਲੈ ਜਾਂਦੇ ਨੇ ਰਾਈਟਰ ਨੂੰ ਭਰਮਾ ਕੇ ਗਾਣੇ, ਲਿਖਣ ਵਾਲੇ ਦਾ ਫੋਨ ਨਹੀਂ ਚੁੱਕਦੇ ਮਿੰਨਤਾਂ ਨਾਲ ਲਿਖਾ ਕੇ ਗਾਣੇ, ਕਰੀ ਕਈ ਸਿੰਗਰ ਤਾਂ ਮਾਰ ਦਿੰਦੇ ਨੇ ਤਰਜ਼ਾਂ ਵਿੱਚ ਉਲਝਾ ਕੇ ਗਾਣੇ, ਅਸੀਂ ਉਹਨਾਂ ਚੋਂ ਸੁਣੇ ਜਿਨ੍ਹਾਂ ਨੇ ਰੀਲਾਂ ਵਿੱਚ ਭਰਾ ਕੇ ਗਾਣੇ, ਭੜਾਸ ਦਿਲਾਂ ਦੀ ਕੱਢਣ ਲੋਕੀ ਸਟੇਟਸਾਂ ਉੱਤੇ ਲਗਾ ਕੇ ਗਾਣੇ, ਵਿੱਚ ਮਹਿਫਲਾਂ ਟੌਰ ਬਣਾਉਂਦੇ ਲਿਖੇ ਕਿਸੇ ਦੇ ਗਾ ਕੇ ਗਾਣੇ, ਲੋਕੀ ਭੰਗੜੇ ਪਾ ਲੈਂਦੇ ਨੇ ਡੀਜੇ ਉੱਤੇ ਲਵਾ ਕੇ ਗਾਣੇ, ਕੱਖਾਂ ਤੋਂ ਲੱਖਾਂ ਦੇ ਬਣਦੇ ਸਟੇਜਾਂ ਤੇ ਸਾਡੇ ਗਾ ਕੇ ਗਾਣੇ, ਕਲਮ ਦਾ ਕੌਡੀ ਮੁੱਲ ਨਾ ਪਾਉਂਦੇ ਲੱਖਾਂ ਵਿੱਚ ਫਿਲਮਾ ਕੇ ਗਾਣੇ, ਕਈ ਤਾਂ ਨਾਮ ਤੱਕ ਨਹੀਂ ਲਿਖਦੇ ਫੇਸਬੁੱਕ ਤੇ ਪਾ ਕੇ ਗਾਣੇ, ਧੰਨ ਜਿਗਰੇ ਜੋ ਦੇ ਜਾਂਦੇ ਨੇ ਸੋਚਾਂ ਚੋਂ ਉਪਜਾ ਕੇ ਗਾਣੇ, ਕਈ ਲਫ਼ਜ਼ਾਂ ਦੇ ਚੋਰ ਤਾਂ ਸੰਗਦਿਲ ਵੇਚ ਜਾਂਦੇ ਨੇ ਚੁਰਾ ਕੇ ਗਾਣੇ, ਜਾਂਦੇ ਵੇਚ ਚੁਰਾ ਕੇ ਗਾਣੇ।
ਹੂੰ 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 ਕਿਆ ਬਾਤਾਂ, ਕਿਆ ਬਾਤਾਂ, ਕਿਆ ਬਾਤਾਂ ਸੰਗਦਿਲ ਭਾਜੀ, ਮੈਂ ਸਲੂਟ ਕਰ ਰਿਹਾ ਤੁਹਾਡੀ ਕਲਮ ਨੂੰ। ਔਰ ਤੁਸੀਂ ਖਾਸ ਕਰਕੇ ਜਿੱਦਾਂ ਮੈਂ ਕਹਿੰਦਾ ਫਿਰਨਾ ਆ, ਤੁਸੀਂ ਸਮੁੰਦਰ ਨੂੰ ਕੁੱਜੇ ਵਿੱਚ ਹੀ ਪੌੜ ਦਿੱਤਾ ਔਰ ਜਿੰਨੇ ਅੱਜ ਮੈਨੂੰ ਵਿਊ ਦੇਖਣ ਵਾਲੇ ਆ ਜਾਂ ਸੁਣ ਰਹੇ ਆ, ਉਹ ਸਾਰਾ ਸਮਝ ਗਏ ਆ। ਇਹਦੇ ਵਿੱਚ ਹੀ ਤੁਸੀਂ ਸਾਰਾ ਕੁਝ ਐਨ ਕਹਿੰਦੇ ਤਸੱਲੀ ਕਰਾਤੀ ਆ। ਨੋ ਮੇਰੇ ਕੋ ਮੇਰੇ ਕੋ ਨੋ ਕਮੈਂਟ ਹੈ ਇਹਦੇ ਲਈ, ਇਹ ਕੋ ਜਾਣਨ ਵਾਲੇ ਸਾਰਾ ਕੁਝ ਜਾਣ ਗਏ ਆ। ਪਰ ਉਹਨੂੰ ਆਪਾਂ ਹੁਣ ਅੱਗੇ ਵਧਾਈਏ।
Thank you
ਸੰਗਦਿਲ ਭਾਜੀ, ਜੇ ਉਹ ਹੁਣ ਖਾਸ ਕਰਕੇ ਤੁਸੀਂ ਕਿਉਂ ਗੀਤਕਾਰ ਹੈਗੇ ਆ, ਜਦੋਂ ਅੱਜ ਕੱਲ ਜਦੋਂ ਹੁਣ ਆਪਾਂ ਤੁਹਾਡੇ ਮਨ ਜਦੋਂ ਆਗਾਜ਼ ਹੁੰਦਾ ਆ, ਜਿਹੜਾ ਆਗਾਜ਼ ਆ, ਜਦੋਂ ਫਿਰ ਤੁਹਾਨੂੰ ਪਤਾ ਤੁਸੀਂ ਅੱਜ ਮਨ ਤੁਹਾਡਾ ਕੀਤਾ ਵੀ ਅੱਜ ਕੁਛ ਲਿਖਿਆ ਜਾਵੇ, ਅੱਜ ਕੁਛ ਨਾ ਕੁਛ ਵਧੀਆ ਗੱਲਬਾਤ ਕਰਤੀ, ਜਦੋਂ ਤੁਸੀਂ ਇੱਕ ਪੇਪਰ ਚੱਕ ਲੈਂਦੇ ਆ, ਕਿੱਦਾਂ ਦਾ ਮਾਹੌਲ ਤੁਹਾਨੂੰ ਚਾਹੀਦਾ ਆ?
ਜੀ। ਹਾਂ।
ਇਹਦਾ ਕੱਲਾ ਕੱਲਾ ਜਾਂ ਚਾਹੁੰਦੇ ਹੁੰਨੇ ਆ ਕਿ ਬਈ ਸ਼ੋਰ ਸ਼ਰਾਬੇ ਵਿੱਚ ਵੀ ਆਗਾਜ਼ ਹੋ ਜਾਂਦਾ ਆ? ਇਹਦੇ ਬਾਰੇ ਥੋੜਾ ਜਿਹਾ ਅਪਡੇਟ ਕਰਿਓ।
ਨਹੀਂ, ਕਿਤੇ ਵੀ ਹੋ ਜਾਂਦਾ ਵੀਰ, ਜਿਹੜਾ ਫੁਰਨਾ ਫੁਰਦਾ ਹੁੰਦਾ ਨਾ, ਉੱਥੇ ਪਤਾ ਹੀ ਨਹੀਂ ਕਿੱਥੋਂ ਫੁਰ ਜਾਣਾ।
ਹੂੰ ਹਾਂਜੀ,
ਮੇਰਾ ਲੋਕਾਂ ਦਾ ਹੋਰ ਗੀਤਕਾਰਾਂ ਦਾ ਕੀ ਹੈ ਮੈਨੂੰ ਨਹੀਂ ਪਤਾ, ਪਰ ਮੇਰੇ ਵਾਸਤੇ ਕੋਈ ਇਹੋ ਜਿਹਾ ਸਪੈਸ਼ਲ ਮਾਹੌਲ ਨਹੀਂ ਹੁੰਦਾ ਤੇ ਰੌਲੇ ਰੱਪੇ 'ਚ ਬੈਠੇ ਹੋਏ ਕੋਈ ਦਿਮਾਗ 'ਚ ਆ ਜਾਂਦੀ ਹੈ ਗੱਲ ਉੱਥੋਂ ਹੀ ਆ।
ਹਾਂ ਹਾਂ ਹੂੰ ਹੂੰ ਹੂੰ
ਹਾਂ, ਜਦੋਂ ਤੁਸੀਂ ਕੋਈ ਬਹੁਤ ਸੋਹਣੀ ਚੀਜ਼ ਲਿਖਦੇ ਹੋ, ਉਦੋਂ ਤੁਹਾਨੂੰ ਉਹਨੂੰ ਗਾਂਹ ਸਿਰੇ ਲਾਉਣ ਵਾਸਤੇ ਜਾਂ ਵਿੱਚ ਅਹ, ਉਹਨੂੰ ਨਿਭਾਉਣ ਵਾਸਤੇ ਉਦੋਂ ਤੁਹਾਨੂੰ ਸ਼ਾਂਤ ਮਾਹੌਲ ਮਿਲ ਜੇ ਤਾਂ ਵਧੀਆ ਗੱਲ ਆ।
ਹੂੰ ਹੂੰ ਹੂੰ
ਤੇ ਨਹੀਂ, ਗਾਣੇ ਦਾ ਜਿਹੜਾ ਆਈਡੀਆ ਜਿਹਨੂੰ ਫੁਰਨਾ ਫੁਰਦਾ ਉਹ ਕਿਤੇ ਵੀ ਹੋ ਜਾਂਦਾ। ਕੋਈ ਮੈਨੂੰ ਮਤਲਬ ਮੇਰੇ ਜ਼ਿਆਦਾਤਰ, ਮੈਂ ਅਕਸਰ ਦੱਸਦਾ ਹੁੰਦਾ, ਮੇਰੇ ਜ਼ਿਆਦਾਤਰ ਗਾਣੇ ਵੈਸੇ ਸਫ਼ਰ 'ਚ ਹੀ ਹੁੰਦੇ ਆ, ਜਾਂ ਸਫ਼ਰ 'ਚ ਹੁੰਦੇ ਜਾਂ ਸਵੇਰੇ ਜਦੋਂ ਆਪਣੀ ਇੱਕ ਵਾਰੀ ਅੰਮ੍ਰਿਤ ਵੇਲੇ ਅੱਖ ਖੁੱਲ੍ਹਦੀ ਆ, ਮੇਰੇ ਜ਼ਿਆਦਾਤਰ ਜਾਂ ਉਸ ਸਮੇਂ ਗਾਣੇ ਹੁੰਦੇ।
ਸਫ਼ਰ ਚ। ਹੂੰ ਹੂੰ ਹੂੰ
ਚਾਰ ਪੰਜ ਵਜੇ ਤੱਕ ਉੱਠਦੇ ਆ, ਚਾਹੇ ਵਾਸ਼ਰੂਮ ਕਰਨ ਉੱਠਦੇ ਆ, ਚਾਹੇ ਇਸ਼ਨਾਨ ਕਰਨ ਵਾਸਤੇ ਉੱਠਦੇ ਆ, ਉਹ ਟਾਈਮ ਜਿਹਾ ਜਿਹੜਾ ਹੁੰਦਾ ਉਦੋਂ ਮੇਰੀਆਂ ਬਹੁਤ ਚੀਜ਼ਾਂ ਨੇ ਜਿਹੜੀਆਂ ਮੈਂ ਉਸ ਟਾਈਮ ਦੀਆਂ ਲਿਖੀਆਂ ਹੁੰਦੀਆਂ ਨੇ।
ਹੂੰ ਹੂੰ ਹੂੰ
ਪਹਿਲਾਂ ਤਾਂ ਮੈਂ ਸੀਗਾ ਵੀ ਬਹੁਤ ਚੀਜ਼ਾਂ ਆਉਂਦੀਆਂ ਤੇ ਭੁੱਲ ਜਾਂਦੀਆਂ, ਚੱਲ ਸਵੇਰੇ ਉੱਠ ਕੇ ਲਿਖ ਲਾਂਗੇ, ਉਹ ਬੜੀਆਂ ਮੇਰੀਆਂ ਮੈਂ ਰਹਿ ਜਾਂਦੀਆਂ ਸੀ।
ਉਦੋਂ ਫਿਰ ਹੂੰ ਹੂੰ
ਫਿਰ ਮੈਂ ਇਹਨੂੰ ਮੋਬਾਇਲ ਦਾ ਸਹਾਰਾ ਲਿਆ ਤੇ ਜਦੋਂ ਕੋਈ ਕੋਲੇ ਹੁੰਦਾ ਮੋਬਾਇਲ, ਹਾਲਾਂਕਿ ਜਦੋਂ ਆਫ ਕੀਤਾ ਹੁੰਦਾ, ਜਦੋਂ ਕੋਈ ਚੀਜ਼ ਕੋਈ ਚੀਜ਼ ਇਹੋ ਜਿਹੀ ਆਉਂਦੀ ਆ ਤੇ ਉਹਨੂੰ ਮੈਂ ਹੌਲੀ ਜਿਹੀ ਬੋਲ ਕੇ ਰਿਕਾਰਡ ਕਰ ਲਈਦਾ, ਉਹ ਫਿਰ ਯਾਦ ਰਹਿ ਜਾਂਦੀ ਆ।
ਹੂੰ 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 ਹੂੰ
ਉਹਨੂੰ ਕਿਤੇ ਜਦੋਂ ਫ੍ਰੀ ਟਾਈਮ ਹੋਈਦਾ ਉਦੋਂ ਉਹਨੂੰ ਸੁਣ ਲਈਦਾ, ਸੁਣ ਕੇ ਤੇ ਫਿਰ ਉਹਨੂੰ ਅਗਾਂਹ ਪੂਰਾ ਕਰ ਲਈਦਾ।
ਬਿਲਕੁਲ ਬਿਲਕੁਲ। ਔਰ ਖਾਸ ਕਰਕੇ ਜਦੋਂ ਆਪਾਂ ਕਿਸੇ ਸਮੇਂ, ਜੇ ਅੱਜ ਤੁਸੀਂ ਮੋਬਾਈਲ ਦੀ ਗੱਲ ਕਰਤੀ ਆ, ਕਿਸੇ ਸਮੇਂ ਇੱਕ ਕਲਮ ਹੁੰਦੀ ਸੀ, ਇੱਕ ਪੇਪਰ ਹੁੰਦਾ ਸੀ, ਗੀਤਕਾਰ ਆਪਣੀਆਂ ਜੇਬਾਂ ਦੇ ਵਿੱਚ ਉਹ ਚੀਜ਼ਾਂ ਰੱਖਦੇ ਹੁੰਦੇ ਸੀ।
ਹਾਂ
ਉਹ ਕਹਿੰਦੇ ਪਤਾ ਨਹੀਂ ਕਿੱਥੋਂ ਕਿੱਦਾਂ ਦੀ ਗੱਲ ਦਾ ਆਗਾਜ਼ ਹੋ ਜਾਣਾ, ਉਹ ਮਾੜੇ ਜਿਹੇ ਹਿੰਟ ਲਿਖ ਲੈਂਦੇ ਹੁੰਦੇ ਸੀ। ਹੈ
ਜੀ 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 ਬਿਲਕੁਲ। ਕੋਈ ਕਾਗਜ਼, ਇੱਥੋਂ ਤੱਕ ਕਿ ਜੇਬ 'ਚ ਤੁਹਾਡੇ ਬੱਸ ਦੀਆਂ ਟਿਕਟਾਂ ਹੁੰਦੀਆਂ ਸੀ,
<laughs> ਕਿਆ ਬਾਤ ਆ।
ਟਿਕਟਾਂ ਦੇ ਉੱਤੇ ਵੀ ਜਿਹੜਾ ਆਈਡੀਆ ਉਹ ਲਿਖਿਆ ਜਾਂਦਾ ਸੀਗਾ ਜੀ।
ਹੂੰ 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 ਨਹੀਂ ਨਹੀਂ, ਹਾਂਜੀ,
ਸਮਾਂ ਨਾ ਸਮੇਂ ਸਮੇਂ ਦੇ ਨਾਲ ਜਿਹੜਾ ਜਿਵੇਂ ਜਿਵੇਂ ਬਦਲੀ ਜਾਂਦਾ, ਆਪਦੇ ਆਪ ਨੂੰ।
ਬਿਲਕੁਲ ਜੀ, ਬਿਲਕੁਲ ਬਿਲ
ਅਪਡੇਟ ਕਰੀ ਜਾਂਦੇ
ਬਿਲਕੁਲ ਬਿਲਕੁਲ। ਸੰਗਦਿਲ ਬਾਈ ਜੀ, ਜੇ ਹੁਣ ਇੱਕ ਗੱਲ ਹੋਰ ਮੇਰੇ ਮਨ 'ਚ ਚੱਲਦੇ ਚੱਲਦੇ ਪ੍ਰੋਗਰਾਮ 'ਚ ਆ ਗਈ ਆ, ਜੇ ਤੁਸੀਂ ਗੀਤਕਾਰ ਨਾ ਹੁੰਦੇ, ਜੇ ਤੁਸੀਂ ਗੀਤਕਾਰ ਨਾ ਹੁੰਦੇ ਤਾਂ ਜੇ ਅੱਜ ਕੱਲ੍ਹ ਫਿਰ ਕੀ ਕਰਦੇ ਹੁੰਦੇ, ਕਿੱਦਾਂ ਦਾ ਕੋਈ ਕੰਮ 'ਚ ਆਪਣਾ ਬਿਜ਼ਨਸ, ਕਿੱਦਾਂ ਦੀ ਗੱਲਬਾਤ ਹੁੰਦੀ, ਉਹਦਾ ਵੀ ਮਾੜਾ ਜਿਹਾ ਮੈਂ ਕਹਿੰਦਾ ਜਾਂਦੇ ਜਾਂਦੇ।
ਜੀ। ਮੈਨੂੰ ਇੱਕ ਲਾਈਨ ਯਾਦ ਆਉਂਦੀ ਪੂਰੀ ਨਹੀਂ, ਗੁਰਦਾਸ ਮਾਨ ਦਾ ਵੀ ਸ਼ਾਇਦ ਇਹਦੇ ਤੇ ਹੈਗਾ, ਜੇ ਜੇ ਨਾ ਹੁੰਦੀ ਪਤਾ ਨਹੀਂ ਕਲਮ ਤੇ ਕਿਹਨੇ ਲਿਖਣਾ ਗਾਉਣਾ ਸੀ, ਤੇਰਾ ਮਾਨ ਤੇਰਾ ਮਰ ਜਾਣਾ ਕਿਧਰੇ ਮੁੰਸ਼ੀ ਹੋਣਾ ਸੀ, ਸ਼ਾਇਦ ਇਹੋ ਜਿਹਾ ਸੀ ਉਹਦਾ ਕੁਛ।
ਕਿਆ ਬਾਤਾਂ, ਕਿਆ ਬਾਤਾਂ ਯਾਰ, ਕਿਆ ਬਾਤਾਂ। ਤੇ ਅੱਜ ਖਾਸ ਕਰਕੇ ਜਿੰਨੇ ਵੀ ਅੱਜ ਤੁਸੀਂ ਮੈਨੂੰ ਦੇਖ ਰਹੇ ਆ ਜਾਂ ਸੁਣ ਰਹੇ ਆ, ਗੱਲਾਂ ਬਾਤਾਂ ਹੋ ਰਹੀਆਂ। ਇਹ ਕਿਉਂ ਜਿਹੜੀਆਂ ਇਹ ਗੱਲਾਂ ਨਾ ਇਹ ਦਿਲ ਦੇ ਵਿੱਚੋਂ ਆ ਰਹੀਆਂ। ਇਹ ਇੰਟਰਵਿਊ ਮੈਂ ਆਸ ਕਰੂੰਗਾ ਇਸ ਇੰਟਰਵਿਊ ਨੇ ਇੱਕ ਤੁਹਾਡੇ ਜਿੱਥੇ ਜਿੱਥੇ ਵੀ ਤੁਸੀਂ ਅੱਜ ਮੈਨੂੰ ਦੇਖ ਰਹੇ ਆ, ਸੁਣ ਰਹੇ ਆ, ਇਸ ਇੰਟਰਵਿਊ ਨੇ ਇੱਕ ਉਹ ਚੀਜ਼ ਦੇ ਵਿੱਚ ਆ ਜਾਣਾ, ਤੁਸੀਂ ਕਹੋਗੇ ਹਾਂ ਬਈ ਜਿੰਦਾਬਾਦ ਵਾਲੇ ਮੇਜਰ ਚੱਕ ਸਾਬੂ ਨੇ ਜਿਹੜੀ ਇੰਟਰਵਿਊ ਸਾਡੇ ਸੰਗਦਿਲ ਸੰਤਾਲੀ ਭਾਜੀ ਨਾਲ ਕੀਤੀ ਹੈ ਨਾ, ਇਹ ਇਹਨੇ ਯਾਦਗਾਰ ਬਣ ਜਾਣਾ, ਇਹਨੇ ਇੱਕ ਇਤਿਹਾਸ ਰਚਣਾ ਹੈ। ਇੰਟਰਵਿਊ ਤਾਂ ਬਹੁਤ ਹੋਈਆਂ, ਤੁਸੀਂ ਵੀ ਦੇਖਦੇ ਆ, ਅਸੀਂ ਵੀ ਦੇਖਦੇ ਆ, ਪਰ ਇਹਨੇ ਥੋੜਾ ਜਿਹਾ ਮਾਹੌਲ ਡਿਫਰੈਂਟ ਆ, ਦਿਲ ਦੀਆਂ ਗੱਲਾਂ ਹੋ ਰਹੀਆਂ ਔਰ ਦਿਲ ਦੇ ਨਾਲ ਹੀ ਹੋ ਰਹੀਆਂ। ਸੰਤਾਲੀ ਸਾਹਿਬ, ਮੈਂ ਇਹ ਵੀ ਤੁਹਾਨੂੰ ਪੁੱਛਣਾ ਚਾਹਣਾ ਵੀ ਜਿਹੜੀ ਇਹ ਗੀਤਕਾਰੀ ਆ, ਇਸ ਗੀਤਕਾਰੀ ਦੇ ਨਾਲ ਜੇ ਅੱਜ ਸੰਗਦਿਲ ਸੰਤਾਲੀ ਸੰਗਤਨ ਸੰਤਾਲੀ ਹੋਈ ਆ ਹੈ, ਤੇ ਇਹਦੇ ਨਾਲ ਤੁਸੀਂ ਕਿਹੜੀ ਕਿਹੜੀ ਕੰਟਰੀ ਵਿੱਚ ਜਾ ਚੁੱਕੇ ਆ?
ਜੀ। ਹਾਂ। ਮੈਂ ਕੰਟਰੀ 'ਚ ਲਗਭਗ ਪੰਜਾਹ ਸਾਲ ਦੀ ਉਮਰ ਤੱਕ ਤਾਂ ਕਿਤੇ ਵੀ ਨਹੀਂ ਮੈਂ ਜਹਾਜ਼ ਤੇ ਨਹੀਂ ਚੜ੍ਹਿਆ ਜੀ।
ਹਾਂਜੀ।
ਇਹੋ ਜਿਹੀ ਕਿਰਪਾ ਰਹੀ ਸੁੱਖ ਨਾਲ ਆਪਣੇ ਸਿੰਗਰਾਂ ਦੀ, ਕੰਪਨੀ ਵਾਲਿਆਂ ਦੀ, ਇਹ ਇਹਨਾਂ ਨੇ ਬਚਾ ਕੇ ਹੀ ਰੱਖਿਆ ਜਹਾਜ਼ ਤੇ ਚੜ੍ਹਨ ਤੋਂ, ਹਨਾ।
ਹਾਂਜੀ। ਅੱਛਾ।
ਤੇ ਲੇਕਿਨ ਹੁਣ ਉਸ ਤੋਂ ਬਾਅਦ ਜਦੋਂ ਵਿੱਚੋਂ ਜੇ ਕਦੇ ਬਣਨ ਲੱਗ ਗਿਆ ਸਿਸਟਮ ਜਿਹਾ,
ਹਾਂਜੀ।
ਇਹਨੂੰ ਅਰਖ ਕਹਿ ਲਓ ਜਾਂ ਐਟੀਟਿਊਡ ਸਮਝ ਲਓ, ਕੁਛ ਵੀ ਹੈ ਨਾ, ਮੈਨੂੰ ਫਿਰ ਥੋੜਾ ਜਿਹਾ ਮੈਂ ਲੈ ਲਿਆ ਸੀ ਸਟੈਂਡ।
ਹਾਂਜੀ।
ਮੈਂ ਕਿਹਾ ਵੀ ਨਹੀਂ, ਜਦੋਂ ਲੋੜ ਸੀ ਉਦੋਂ ਨਹੀਂ ਕਿਸੇ ਨੇ ਕੀਤਾ ਤੇ ਫਿਰ ਕਈਆਂ ਨੇ ਕਿਹਾ। ਮੈਂ ਕਿਹਾ ਨਹੀਂ, ਹੁਣ ਜਦੋਂ ਜਾਵਾਂਗੇ ਆਪਣੇ ਦਮ ਤੇ ਜਾਣਾ, ਕਿਸੇ ਦਾ ਸਹਾਰਾ ਲੈ ਕੇ, ਕਿਸੇ ਦੇ ਅਹਿਸਾਨ ਕਰਾ ਕੇ ਬਾਹਰ ਨਹੀਂ ਜਾਣਾ।
ਹੂੰ।
ਤੇ ਜਦੋਂ ਤੋਂ ਨਿਕਲੇ ਆ, ਇੱਕ ਵਾਰੀ ਜਹਾਜ਼ ਤੇ ਚੜ੍ਹੇ ਆ, ਫਿਰ ਬਾਬੇ ਦੀ ਐਸੀ ਕਿਰਪਾ ਹੋਈ ਆ, ਹੁਣ ਜ਼ਿਆਦਾ ਤੱਕ ਹਜੇ ਨਹੀਂ, ਪਰ ਤਿੰਨਾਂ ਚਾਰਾਂ ਮੁਲਕਾਂ 'ਚ ਜਾ ਆਏ ਆ ਤੇ ਹੁਣ ਜਹਾਜ਼ ਨੂੰ ਇਹ ਪੀ ਆਰ ਟੀ ਸੀ ਦੀ ਬੱਸ ਬਣਾਇਆ ਹੋਇਆ ਬਾਬੇ ਦੀ ਕਿਰਪਾ ਨਾਲ ਆਪਾਂ।
<laughs> ਕਿਆ ਬਾਤਾਂ, ਕਿਆ ਕਿਆ ਬਾਤਾਂ। ਸੰਗਦਿਲ ਬਾਈ, ਇੱਕ ਗੱਲ ਤਾਂ ਪੱਕੀ ਆ, ਕਹਿੰਦਾ ਬੈਂਕਾਂ ਵਿੱਚ ਖਾਤੇ ਬਹੁਤ ਖੁਲਾਉਂਦੇ ਆ, ਬੈਂਕਾਂ ਵਿੱਚ ਖਾਤੇ ਬਹੁਤ ਖੁਲਾਉਂਦੇ ਆ, ਬੜਾ ਔਖਾ ਆ ਕਿਸੇ ਦੇ ਦਿਲ ਦੇ ਵਿੱਚ ਖਾਤਾ ਖੁਲਾਉਣਾ।
ਹਮ
ਤੇ ਪਰ ਤੁਸੀਂ ਸੰਗਦਿਲ ਬਾਈ, ਤੁਸੀਂ ਆਪਣੀ ਕਲਮ ਦੇ ਨਾਲ ਲੱਖਾਂ ਕਰੋੜਾਂ ਜਿੱਥੇ ਜਿੱਥੇ ਵੀ ਪੰਜਾਬੀ ਬੈਠਾ ਹੋਇਆ ਨਾ, ਤੁਸੀਂ ਹਰੇਕ ਪੰਜਾਬੀਆਂ ਦੇ ਇਨਕਲੂਡ ਮਾਈਸੈਲਫ ਉਹਨਾਂ ਦੇ ਦਿਲਾਂ ਦੇ ਵਿੱਚ ਜਿਹੜੇ ਤੁਸੀਂ ਆਪਣੀ ਕਲਮ ਦੇ ਨਾਲ ਖਾਤੇ ਖੁਲਾਏ ਆ ਨਾ, ਤੇ ਤੁਹਾਡੀ ਕਲਮ ਨੂੰ ਤੇ ਉਸ ਗੁਰੂ ਮਹਾਰਾਜ ਦੇ ਮੈਂ ਚਰਨਾਂ ਦੇ ਵਿੱਚ ਬੇਨਤੀ ਔਰ ਬੇਨਤੀ ਕਰ ਦਵਾਂਗੇ, ਤੁਹਾਡੀ ਚਰਨ ਤੰਦਰੁਸਤੀ, ਤੁਹਾਡੀ ਚੜ੍ਹਦੀ ਕਲਾ ਦੀਆਂ ਅਸੀਂ ਦੁਆਵਾਂ ਮੰਗਾਂਗੇ।
ਹਮ।
ਤੁਸੀਂ ਪੰਜਾਬੀ ਜਿਹੜੀ ਮਾਂ ਬੋਲੀ ਦੀ ਸੇਵਾ ਕਰ ਰਹੇ ਆ, ਤੁਸੀਂ ਇੱਦਾਂ ਹੀ ਕਰਦੇ ਰਹੋ।
ਧੰਨਵਾਦ ਜੀ, ਮੇਰੇ ਵੱਲੋਂ ਵੀ ਇਹੀ ਅਰਦਾਸਾਂ ਰਹਿਣਗੀਆਂ ਤੁਹਾਡੇ ਵਾਸਤੇ ਵੀ, ਪਰਮਾਤਮਾ ਤੁਹਾਨੂੰ ਲੰਮੀਆਂ ਉਮਰਾਂ ਤੇ ਚੜ੍ਹਦੀਆਂ ਕਲਾਂ ਬਖਸ਼ਣ। ਇੱਕ ਵਧੀਆ ਲੱਗਿਆ, ਕਈ ਵਾਰੀ ਜਿਹੜਾ ਚੈਨਲ ਦਾ ਨਾਮ ਕੁਝ ਹੋਰ ਹੁੰਦਾ ਤੇ ਉਹਨੂੰ ਪੇਸ਼ ਕਰਨ ਵਾਲੇ ਦਾ ਸੁਭਾਅ ਨੇਚਰ ਕੁਝ ਹੋਰ ਹੁੰਦਾ। ਬੜਾ ਚੰਗਾ ਲੱਗਦਾ ਜਿਵੇਂ ਤੁਹਾਡੇ ਚੈਨਲ ਦਾ ਨਾਮ ਆ ਜਿੰਦਾਬਾਦ, ਉਸੇ ਤਰ੍ਹਾਂ ਹੀ ਤੁਹਾਡਾ ਸੁਭਾਅ, ਤੁਹਾਡੀ ਸੋਚ, ਤੁਹਾਡਾ ਬੋਲਣ ਦਾ ਅੰਦਾਜ਼ ਵੀ ਜਿੰਦਾਬਾਦ ਵਾਲਾ ਹੀ ਆ। ਚੜ੍ਹਦੀ ਕਲਾ ਜ਼ਿੰਦਗੀ ਤੁਸੀਂ ਜਿਉਂਦੇ ਤੇ ਪੋਜ਼ਿਟਿਵਿਟੀ ਤੁਹਾਡੇ ਹਰ ਅੰਗ ਗੱਲ ਤੋਂ ਝਲਕਦੀ ਆ, ਤੇ ਇਹੀ ਤੁਹਾਡੀ ਮੈਨੂੰ ਜ਼ਿਆਦਾ ਲੋਕਾਂ ਦੇ ਵਿੱਚ ਅਟਰੈਕਟ ਹੋਣ ਦਾ ਇੱਕ ਬਹੁਤ ਵੱਡਾ ਰੀਜ਼ਨ ਆ। ਤੇ ਇਸੇ ਤਰ੍ਹਾਂ ਤੁਹਾਡੇ ਜਿੰਦਾਬਾਦ ਤੁਹਾਡੇ ਬੁੱਲਾਂ ਤੇ, ਤੁਹਾਡੇ ਹਾਸਿਆਂ 'ਚ, ਤੁਹਾਡੇ ਸ਼ਬਦਾਂ 'ਚ ਝਲਕਦਾ ਰਹੇ ਤੇ ਪਰਮਾਤਮਾ ਚੜ੍ਹਦੀ ਕਲਾ ਬਖਸ਼ੇ।
ਬਿਲਕੁਲ ਬਿਲਕੁਲ। ਤੇ ਮੈਂ ਕਹੂੰਗਾ ਪ੍ਰੋਗਰਾਮ ਆਪਾਂ ਨੂੰ ਆਲਮੋਸਟ ਆਪਾਂ ਐਂਡ ਵਾਲੀਆਂ ਬਰੂਹਾਂ ਤੇ ਆ ਗਏ ਆ। ਸੰਗਦਿਲ ਬਾਈ, ਮੈਂ ਕਹੂੰਗਾ ਵੀ ਨਵਾਂ ਕੀ ਕੀ ਮਾੜਾ ਜਿਹਾ ਜ਼ਿੰਦਾਬਾਦ, ਕਿਉਂ ਨਾਲ ਨਾਲ ਮੈਨੂੰ ਮੈਸੇਜ ਵੀ ਆ ਰਹੇ ਆ, ਕਹਿੰਦੇ ਮੇਜਰ ਬਾਈ ਬਾਈ ਹੁਣੀ ਨਵਾਂ ਕੀ ਕੀ ਆ ਰਿਹਾ, ਅੱਜ ਕੱਲ ਕੀ ਕਰ ਰਹੇ, ਕਿਹੜੇ ਕਿਹੜੇ ਸਟਾਰਾਂ ਨੂੰ ਨਵੇਂ ਤੁਹਾਡੇ ਗਾਣੇ ਆ। ਮੈਨੂੰ ਨਾਲ ਨਾਲ ਥੋੜੀ ਜਿਹੀ ਇਹ ਵੀ ਅਪਡੇਟ ਹੋਈ ਆ ਥੋੜੀ ਜਿਹੀ ਵੀ ਕਹਾਂ ਤੁਸੀਂ ਕੋਈ ਆਪਣੀ ਕੋਈ ਮੂਵੀ ਜਾਂ ਕੋਈ ਇਦਾਂ ਦਾ ਵੀ ਤੁਹਾਡਾ ਪਲਾਨ ਆ?
ਹਾਂਜੀ, ਜ਼ਿਆਦਾ ਮੈਂ ਬਹੁਤ ਲੰਮੀਆਂ ਪਲਾਨਿੰਗਾਂ ਦੇ ਨਾਲ ਤਾਂ ਨਹੀਂ ਸ਼ੁਰੂ ਤੋਂ ਲੈ ਕੇ ਚੱਲਿਆ, ਮੈਂ ਉੱਪਰ ਵਾਲੇ ਤੇ ਡੋਰਾ ਛੱਡ ਕੇ ਚੱਲਦਾ ਹੁੰਦਾ।
ਹੂੰ
ਪਰਮਾਤਮਾ ਜਿਵੇਂ ਜਿਵੇਂ ਕਰਦਾ ਹੋਣਾ ਤਾਂ ਉਵੇਂ ਹੀ ਹੁੰਦਾ, ਤੇ ਫਿਰ ਆਪਾਂ ਸੋਚਣਾ ਕਾਹਦੇ ਹੱਥ ਤੇ ਬਾਹਲਾ।
ਹਾਂਜੀ।
ਤੇ ਬੜੇ ਲੋਕਾਂ ਦੇ, ਸੱਜਣਾ ਮਿੱਤਰਾਂ ਦੇ, ਚਾਹਣ ਵਾਲਿਆਂ ਦੇ ਹੁਣ ਤੱਕ ਇਹ ਆਉਂਦੇ ਰਹੀਆਂ ਗੱਲਾਂ ਬਾਤਾਂ ਵੀ ਭਾਈ ਤੁਸੀਂ ਫਿਲਮ ਨੂੰ ਗਾਣਾ ਨਹੀਂ ਦਿੱਤਾ, ਫਿਲਮ 'ਚ ਤੁਹਾਡਾ ਨਹੀਂ ਆ ਰਿਹਾ, ਜਾਂ ਫਿਲਮ ਨਹੀਂ ਲਿਖੀ ਹੈ ਨਾ, ਜੋ ਵੀ ਆ।
ਜੀ, ਬਿਲਕੁਲ। ਹੂੰ ਹੂੰ ਹੂੰ
ਤੇ ਮੈਂ ਗਾਣੇ ਦੇ ਵਿੱਚ ਵੀ, ਗਾਣਾ 'ਚ ਵੀ ਮੇਰਾ ਇਹੀ ਸਿਸਟਮ ਰਿਹਾ ਤੇ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ, ਮੈਂ ਗਾਣੇ ਸੇਲ ਨਹੀਂ ਕੀਤੇ, ਗਾਣਾ ਮੈਂ ਦਿੱਤੇ ਬਹੁਤ ਘੱਟ ਆ।
ਹੂੰ
ਜਿਹੜਾ ਮੈਂ ਕਰਨਾ ਪ੍ਰੋਜੈਕਟ ਆਪ ਹੀ ਕਰਦਾ ਹੁੰਦਾ ਨਾ।
ਹੂੰ
ਐਵੇਂ ਮੇਰਾ ਫਿਲਮ ਨੂੰ ਲੈ ਕੇ ਰਿਹਾ ਹੁਣ ਤੱਕ ਵੀ ਸੋਚਿਆ ਨਹੀਂ ਸੀ, ਤੇ ਬਸ ਜਦੋਂ ਕਰਾਂਗੇ ਉਦੋਂ ਆਪ ਹੀ ਕਰਾਂਗੇ ਜਿੰਨੇ ਕੁ ਜੋਗੇ ਹੈਗੇ ਆ, ਵੀ ਕਿਸੇ ਵਾਲਾ ਕੰਮ ਨਹੀਂ। ਤੇ ਉਹ ਹੁਣ ਮੈਨੂੰ ਲੱਗਦਾ ਵੀ ਉਹ ਸਮਾਂ ਜਿਹਾ ਬਣਦਾ ਜਾਂਦਾ, ਮਾਹੌਲ ਜਿਹਾ, ਤੇ ਉਹ ਇੱਕ ਥੋੜੇ ਦਿਨ ਹੀ ਹੋਏ ਕਹ ਲਓ ਮਹੀਨੇ ਕੁ ਦੇ ਵਿੱਚ ਹੀ,
ਹੂੰ ਹਾਂਜੀ,
ਉਹ ਵੀ ਕੋਈ ਇੱਕ ਬਹੁਤ ਵਧੀਆ ਫਿਲਮੀ ਆਰਟਿਸਟ ਮੇਰੇ ਸੱਜਣ ਮਿੱਤਰ ਦੇ ਜ਼ਰੀਏ ਇਹਨਾਂ ਨਾਲ ਗੱਲ ਹੋਈ। ਉਹਨਾਂ ਨੂੰ ਕੋਈ ਸਾਡਾ ਇੱਕ ਆਈਡੀਆ ਜਿਹਾ ਵਧੀਆ ਲੱਗਿਆ ਤੇ ਉਹਨਾਂ ਦੋ ਤਿੰਨ ਵਾਰੀ ਕੁਐਸਚਨ ਕੀਤਾ, ਪੁੱਛਿਆ, ਤੇ ਮੈਂ ਉਹਨਾਂ ਦੇ ਕਹਿਣ ਤੇ ਫਿਰ ਉਹਨੂੰ ਮੂਵੀ ਨੂੰ ਪੂਰਾ ਕੀਤਾ।
ਹੂੰ
ਉਦੋਂ ਬਾਅਦ ਫਿਰ ਹੁਣ ਉਹਨੂੰ ਉਹਦੇ ਤੇ ਲੱਗੇ ਹੋਏ ਆ, ਬਾਬਾ ਸੁੱਖ ਰੱਖੇ ਜਲਦੀ ਜੇ ਉਹ ਸ਼ੁਰੂ ਹੋ ਜੂਗੀ। ਤੇ ਬਾਕੀ ਤਾਂ ਚਲੋ ਕਹਿੰਦੇ ਹੁੰਦੇ ਆ ਬਾਹਲੀਆਂ ਗੱਲਾਂ ਵੱਡੀਆਂ ਨਹੀਂ ਕਰਨੀਆਂ ਚਾਹੀਦੀਆਂ ਹੁੰਦੀਆਂ, ਪਤਾ ਨਹੀਂ ਹੁੰਦਾ ਸਮਾਂ ਕਿੱਧਰ ਨੂੰ ਜਾਣਾ ਕਿਵੇਂ ਹਨਾ, ਤੇ ਜਦੋਂ ਹੋਊਗਾ ਉਦੋਂ ਆਜੂ ਸਾਰਿਆਂ ਤੁਹਾਨੂੰ ਕੋਸ਼ਿਸ਼ ਹੈਗੀ ਹੈ ਜੀ, ਲੱਗੇ ਹੋਏ ਆ।
ਬਿਲਕੁਲ। ਹੂੰ ਨਹੀਂ ਸੰਗਦਿਲ ਬਾਈ, ਮੈਂ ਮੈਂ ਇੱਕ ਗੱਲ ਤਾਂ ਪੱਕੀ ਆ ਤੁਹਾਡੇ ਲਈ ਗੱਲ ਵਿੱਚ ਹੈਗੀ ਆ ਵੀ ਕਹਿੰਦਾ ਦੋ ਪੈਰ ਘੱਟ ਤੁਰਨਾ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ ਆ ਸਾਡੇ ਸੰਗਦਿਲ ਸੰਤਾਲੀ ਸਾਹਿਬ ਨੇ।
ਹਮ, ਬਿਲਕੁਲ।
ਤੇ ਮੈਂ ਸੰਤਾਲੀ ਸਾਹਿਬ, ਕਿਉਂ ਸਮਾਂ ਬੜਾ ਬਲਵਾਨ ਆ, ਸਮਾਂ ਭੱਜ ਰਿਹਾ, ਸਮਾਂ ਉਹ ਗਿਆ ਉਹ ਗਿਆ ਉਹ ਗਿਆ, ਤੇ।
ਮੈਂ ਇੱਥੋਂ ਤੁਹਾਤੋਂ ਇਜਾਜ਼ਤ ਵੀ ਲੈਣੀ ਹੈ। ਮੈਂ ਕਹੂੰਗਾ ਜਾਂਦੇ ਜਾਂਦੇ ਸਿਰਫ ਮੈਂ ਕਹੂੰਗਾ ਆਪਣੀ ਜਿੱਦਾਂ ਕਲਮ ਦੇ ਵਿੱਚ ਤੁਸੀਂ ਸੁਥਰੀਆਂ ਗੱਲਾਂ ਔਰ ਅਵੇਅਰਨੈਸ ਦੀ ਗੱਲਾਂ ਔਰ ਵਧੀਆ ਵਧੀਆ ਗਾਣੇ ਜਿਹੜੇ ਤੁਸੀਂ ਆਪਣੀ ਕਲਮ ਨਾਲ ਦਿੱਤੇ ਆ, ਤੇ ਮੈਂ ਕਹੂੰਗਾ ਤੁਸੀਂ ਥੋੜ੍ਹਾ ਜਿਹਾ ਤੁਹਾਡੇ ਮਨ ਦੇ ਵਿੱਚ ਮੈਂ ਕਹੂੰਗਾ ਜ਼ਿੰਦਾਬਾਦ ਲਈ, ਜ਼ਿੰਦਾਬਾਦ ਦੇ ਜਿਹਨੇ ਅੱਜ ਸਾਡੇ ਵਿਊਅਰ ਆ, ਦਰਸ਼ਕ ਆ, ਉਹਨਾਂ ਨੂੰ ਥੋੜ੍ਹਾ ਜਿਹਾ ਆਪਣੇ ਸਟਾਈਲ ਦੇ ਵਿੱਚ ਕੋਈ ਮੈਸੇਜ।
ਦੇਖੋ ਜੀ, ਮੈਸੇਜ ਦੇਣ ਵਾਲਿਆਂ ਚ ਤਾਂ ਆਪਾਂ ਹੈ ਨਹੀਂ, ਹੁਣ ਤੱਕ ਤਾਂ ਮੈਸੇਜ ਪੜ੍ਹਨ ਵਾਲੇ ਤੇ ਰੱਖੇ ਰਹੇ ਆ। ਤੇ ਮੈਨੂੰ ਲੱਗਦਾ ਜਿਵੇਂ ਤੁਹਾਡਾ ਚੈਨਲ ਹੈ ਤੇ ਤੁਹਾਡੇ ਚੈਨਲ ਨੂੰ ਸੁਣਨ ਵਾਲੇ, ਦੇਖਣ ਵਾਲੇ ਸਰੋਤੇ ਵੀ ਸਿਆਣੇ ਸੂਝਵਾਨ ਹੀ ਆ। ਤੇ ਇੱਕੋ ਹੀ ਮੇਰਾ ਕੋਸ਼ਿਸ਼ ਹੁੰਦੀ ਆ ਵੀ ਚੰਗਾ ਸੁਣੋ, ਚੰਗਾ ਦੇਖੋ, ਇਹਦਾ ਤੁਹਾਡੀ ਜ਼ਿੰਦਗੀ ਤੇ ਬਹੁਤ ਵੱਡਾ ਇਫੈਕਟ ਪੈਂਦਾ।
ਹੂੰ
ਉਹ ਪੁਰਾਣੀ ਕਹਾਵਤ ਆ ਵੀ ਜੈਸੀ ਸੰਗਤ ਵੈਸੀ ਰੰਗਤ।
ਹੂੰ
ਚੰਗਾ ਸੋਚੋਗੇ, ਚੰਗੇ ਲੋਕਾਂ ਨਾਲ ਮਿਲੋਗੇ, ਚੰਗੇ ਲੋਕਾਂ ਨੂੰ ਸੁਣੋਗੇ ਤੇ ਤੁਹਾਡੀ ਸੋਚ ਚੰਗੀ ਹੋਊਗੀ, ਹਨਾ।
ਹੂੰ
ਚੜ੍ਹਦੀ ਕਲਾ ਵਾਲੇ ਲੋਕਾਂ ਦੇ ਨਾਲ ਮਿਲੋਗੇ, ਚੜ੍ਹਦੀ ਕਲਾ ਵਾਲੇ ਲੋਕਾਂ ਦੇ ਵਿੱਚ ਵਿਚਰੋਗੇ ਤਾਂ ਤੁਹਾਡੀ ਜ਼ਿੰਦਗੀ ਵੀ ਚੜ੍ਹਦੀ ਕਲਾ ਵਾਲੀ ਹੋਊਗੀ। ਸੋ ਇਸੇ ਤਰ੍ਹਾਂ ਹੀ ਜਿੰਦਾਬਾਦ, ਮੈਨੂੰ ਉਹਦਾ ਯਾਦ ਆਉਂਦਾ, ਜਿੰਦਾਬਾਦ ਸੀ ਹੀ, ਜਿੰਦਾਬਾਦ ਹੈ ਤੇ ਜਿੰਦਾਬਾਦ ਸਾਡਾ ਮੇਜਰ ਵੀਰ ਰਹੂਗਾ।
ਤਾਂ
ਤੇ ਜਿੰਨਾ ਚਿਰ ਜ਼ਿੰਦਗੀ ਹੈ, ਦੁਨੀਆ ਹੈ, ਪ੍ਰਮਾਤਮਾ ਤੁਹਾਡਾ ਨਾਮ, ਤੁਹਾਡਾ ਚੈਨਲ ਇਸੇ ਤਰ੍ਹਾਂ ਚੜ੍ਹਦੀ ਕਲਾ ਤੇ ਜਿੰਦਾਬਾਦ ਰਵੇ।
ਸੰਗਤਾਲ ਭਾਈ, ਮੈਂ ਇੱਥੋਂ ਹੀ ਤੁਹਾਤੋਂ ਹੁਣ ਇਜਾਜ਼ਤ ਲੈਣੀ ਆ। ਮੈਨੂੰ ਪਤਾ ਤੁਸੀਂ ਬਿਜ਼ੀ ਆ, ਮੈਂ ਤੁਹਾਤੋਂ ਇੱਥੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਤੁਸੀਂ ਇੰਨਾ ਬਿਜ਼ੀ ਸਕੇਜੂਲ ਦੇ ਵਿੱਚ ਗੱਲਬਾਤ ਕੀਤੀ, ਮੈਂ ਤੁਹਾਡੇ ਲਈ ਚੜ੍ਹਦੀ ਕਲਾਵਾਂ, ਤੁਹਾਡੀਆਂ ਤੰਦਰੁਸਤੀਆਂ ਲਈ, ਤੁਹਾਡੀ ਕਲਮ ਲਈ ਖਾਸ ਕਰਕੇ ਉਸ ਪਰਵਰਦਗਾਰ, ਉਸ ਸੱਚੇ ਪਾਤਸ਼ਾਹ ਤੋਂ ਹਰ ਵਸ ਚੜ੍ਹਦੀ ਕਲਾ ਮੰਗਦਾ ਤੇ ਮੇਰੇ ਤੋਂ ਇੱਥੇ ਤੁਹਾਤੋਂ ਮੈਂ ਦੋਵੇਂ ਹੱਥ ਜੋੜ ਕੇ ਤੁਹਾਤੋਂ ਤੁਹਾਤੋਂ ਇਜਾਜ਼ਤ ਲਊਂਗਾ। ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਵੀਰ ਜੀ, ਜਿਉਂਦੇ ਵਸਦੇ ਰਹੋ। Thank you.
ਤੇ ਮੈਂ ਖਾਸ ਕਰਕੇ ਅੱਜ ਦਾ ਜਿਹੜਾ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ, ਕਿਸੇ ਹੋਰ ਪੰਜਾਬੀ ਸੰਗੀਤ ਜਗਤ ਦੇ ਨਾਲ ਜੁੜੇ ਹੋਏ ਸਟਾਰ ਦੇ ਨਾਲ, ਨਗੀਨਿਆਂ ਦੇ ਨਾਲ ਮੈਂ ਤੁਹਾਡੇ ਕੋਲ ਲੈ ਕੇ ਪੇਸ਼ ਹੁੰਨਾ ਤੇ ਹੋਰ ਕਿਸੇ ਇਹਦੇ ਸਟਾਰ ਨਾਲ ਆਪਾਂ ਫੇਰ ਗੱਲਾਂ ਬਾਤਾਂ ਕਰਾਂਗੇ। ਇੱਥੇ ਮੈਨੂੰ ਦੇ ਦਿਓ ਇਜਾਜ਼ਤ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਖੁਸ਼ ਰਹੋ, ਆਬਾਦ ਰਹੋ ਤੇ ਸਾਰੇ ਜ਼ਿੰਦਾਬਾਦ ਰਹੋ ਤੇ ਜੁੜ ਰਹੋ ਆਪਣੇ ਹਰਮਨ ਪਿਆਰੇ ਜ਼ਿੰਦਾਬਾਦ ਦੇ ਨਾਲ। ਤੇ ਮੇਰੇ ਵੱਲੋਂ ਤੁਹਾਨੂੰ ਸਤਿ ਸ੍ਰੀ ਅਕਾਲ।